ਜੇ ਹੁਣ ਆਪਾਂ ਟਰੈਕਟਰ ਕਰਤਾ, ਮੰਨ ਲਓ ਤੁਹਾਡਾ ਹੀ ਨਵਾਂ ਟਰੈਕਟਰ ਕਰਤਾ, ਰੱਬ ਨਾ ਕਰੇ ਕੁਦਰਤੀ ਦਿੱਕਤ ਆ ਗਈ, ਸਾਡੀ ਵੀ ਗਲਤੀ ਨਾ ਤੁਹਾਡੀ ਵੀ ਗਲਤੀ ਨਾ, ਕੁਦਰਤੀ ਪੁਰਜੇ 'ਚ ਦਿੱਕਤ ਆ ਜੀ, ਫਿਰ ਵੀ ਇਹ ਕੀ ਹੱਲ ਆ?
ਹਾਂਜੀ,
ਤਾਂ ਬਾਈ ਇੱਥੋਂ ਤੱਕ ਵੀ ਸੋਚਿਆ ਵੀ ਯਾਰ ਅਗਲੇ ਨੂੰ ਨਵਾਂ ਲੈ ਕੇ ਦੇ ਦਾਂ।
ਵੈਰੀ ਗੁੱਡ ਯਾਰ। ਬੜਾ
ਹਾਂ ਵੀ ਯਾਰ ਇਹ ਗੱਲ ਆ ਵੀ ਪਿੱਛੇ ਨਹੀਂ ਹਟਦੇ ਬਾਈ, ਚਾਹੇ ਦੇਖੋ ਠੀਕ।
ਜਿਹੜੀ ਲੋਕਾਂ ਦੇ ਦਿਲਾਂ ਦੇ ਵਿੱਚ ਆਪਾਂ ਨਵੇਂ ਟਰੈਕਟਰ ਦੀ ਗਰੰਟੀ ਵਾਰੰਟੀ ਦਾ ਕੀ ਸੀਨ ਹੁੰਦਾ ਹੈ?
ਆਪਣੇ ਨਾ ਬਾਈ ਜੀ, ਜਿਵੇਂ ਹੁਣ ਜਿਹੜਾ ਆਪਣਾ ਏਰੀਆ ਹੈਗਾ, ਇੱਥੇ ਝਨੀਰ ਹੈਗਾ ਇੱਕ ਸ਼ਹਿਰ, ਮਾਨਸਾ ਜੀ ਪੈਂਦਾ ਹੂੰ ਵੈਸੇ ਉਹ ਬਲਾਕ ਜਾਗਾ, ਤੇ ਉੱਥੇ ਆਪਣਾ ਇੱਕ ਜੱਗੀ ਹੈ ਮੁੰਡਾ ਮਿੱਤਰ ਜਿਹੜਾ ਏਜੰਸੀ ਦਾ ਮਾਲਕ ਆ, ਤੇ ਜਿੰਨੇ ਵੀ ਝਨੀਰ ਟਰੈਕਟਰ ਉਹ ਏਰੀਆ ਚੋਂ ਟਰੈਕਟਰ ਨਿਕਲਦੇ ਨੇ ਉਹ ਆਪਣੀ ਜ਼ਿੰਮੇਵਾਰੀ ਚੱਕਦੇ ਨੇ ਵੀ ਨਵਦੀਪ ਤੋਂ ਕਰਾਓ ਟਰੈਕਟਰ, ਸਾਡੀ ਪੂਰੀ ਜ਼ਿੰਮੇਵਾਰੀ।
ਬਿਲਕੁਲ ਜੀ ਜੀ, ਠੀਕ ਹੈ ਜੀ। ਝਨੀਰ ਵਾਲੇ ਉਹ ਬਾਈ ਜਿਨ੍ਹਾਂ ਦੀ ਏਜੰਸੀ ਹੈ ਨਿਊ ਹਾਲੈਂਡ ਦੀ।
ਹਾਂ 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 ਬਾਕੀ ਹਾਂ ਕਿਤੇ ਵੀ ਬਾਈ ਮੰਨ ਲਓ ਤੁਹਾਡਾ ਟਰੈਕਟਰ ਅਸੀਂ ਕਰਿਆ, ਕੋਈ ਦਿੱਕਤ ਆ ਗਈ, ਮੰਨ ਲਓ ਤੁਹਾਡਾ ਕੋਈ ਨੇੜੇ ਡੀਲਰ ਨਾ ਸੁਣੇ, ਤਾਂ ਅਸੀਂ ਸਾਰੇ ਹੱਲ ਕਰਾ ਸਕਦੇ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ।
ਉਹ ਅਸੀਂ ਸਾਰੇ ਆਪਣੇ ਬੰਦੇ ਚੱਲਦਾ ਨਾ ਅੜਾਟ ਨਹੀਂ ਪੈਂਦਾ ਸੀ ਹਨਾ, ਵੀ ਦੂਜੇ ਪਿੰਡ ਨਹੀਂ ਸੁਣਦਾ ਸੀ।
ਹਾਂ ਨਹੀਂ ਸੁਣਦਾ ਸੀ, ਬਿਲਕੁਲ ਸਹੀ ਗੱਲ।
ਠੀਕ ਆ, ਹੁਣ ਸੁਣਦਾ ਸੀ।
ਮੈਂ ਨਾ ਜੀ ਅੱਜ ਉਹਦੀ ਗੱਲ ਸੁਣੋ, ਇੱਕ ਦੋ ਪੈਗਾਂ ਨਾਲ ਕੰਮ ਹੋ ਜਾਏਗਾ, ਨਹੀਂ ਤੇ ਅੱਗੇ ਪੰਜ ਸੱਤ ਲਾਉਣੇ ਪੈਂਦੇ ਸੀ, ਕਿਉਂਕਿ ਇਹ
ਹਾਂ ਤਿੰਨ ਚਾਰ ਗੱਡੀਆਂ ਨੇ, ਉਹ ਨੋਵਾ ਗੱਡੀ ਸਪੈਸ਼ਲ ਇਹ ਕੰਮ ਨੂੰ ਰੱਖੀ ਹੈ, ਚਰਖੀ ਦਾਦਰੀਆਂ ਤੱਕ, ਦਿੱਲੀਆਂ ਤੱਕ, ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ ਕਿਸੇ ਨੂੰ ਪਹੁੰਚਦੇ ਨਾ ਬਈ, ਕਦੇ ਤੇਲ ਦੇਖਿਆ ਕੁਛ ਨਹੀਂ ਦੇਖਿਆ, ਟੈਂਕੀ ਫੁੱਲ ਕਰਾ ਦਿੰਦੇ ਆ
ਬਿਲਕੁਲ ਵੈਰੀ ਗੁੱਡ। ਵੀ ਆਪਣੇ ਕੋਲੋਂ ਜਿਹੜਾ ਟਰੈਕਟਰ ਮੋਡੀਫਿਕੇਸ਼ਨ ਹੋ ਕੇ ਕਿਸੇ ਵੀ ਕੋਨੇ 'ਚ ਗਿਆ ਚਲਾ ਹੈ, ਉੱਥੇ ਆਪਾਂ ਮਗਰ ਪਹੁੰਚਣਾ ਹੀ ਹੈ।
ਕਿਸੇ ਵੀ ਕੋਨੇ 'ਚ ਯਾਰ, ਫੁੱਲ ਜ਼ਿੰਮੇਵਾਰੀ ਚੱਕਦੇ ਆ ਨਾ ਬਾਈ। ਤੈਨੂੰ ਐਂ ਕਹੀਏ, ਬਾਈ ਦਾ ਫੋਨ ਆਇਆ ਮੈਨੂੰ, ਕਹਿੰਦਾ ਬਈ ਐਂ ਦਿੱਕਤ ਨਾ, ਇਹਨੂੰ ਐਂ ਕਹੀਏ ਵੀ ਤੈਨੂੰ ਵਹਿਮ ਲੱਗਦਾ, ਐਂ ਵੀ ਨਹੀਂ ਕਹਿੰਦੇ, ਜਾ ਕੇ ਤਸੱਲੀ ਕਰਾ ਕੇ ਜਾਵਾਂ ਵੀ ਜਿਹੜੀ ਦਿੱਕਤ ਹੋਊ ਕੱਢ ਕੇ ਬਾਈ ਜਮਾ।
ਬਿਲਕੁਲ। ਲਓ ਜੀ, ਸੁਣਾ ਮਿੱਤਰਾ, ਇਹ ਅਜੇ ਵੇਖੋ ਜੋ ਆਗੇ ਆਗੇ ਹੋਤਾ ਹੈ ਕਿਆ।
ਲਓ ਵੀ ਮਿੱਤਰੋ, ਪਹੁੰਚਿਆ ਆਪਣੇ ਕੋਲ ਵੀਰ ਨਵਦੀਪ ਮੋਡੀਫਿਕੇਸ਼ਨ ਵਾਲੇ, ਮਾਨਸੇ ਵਾਲੇ ਵੀਰ। ਖੁਦ ਆਪ ਚੈੱਕ ਕਰਨ ਆਏ ਆ ਟਰੈਕਟਰ, ਮੋਡੀਫਾਈ ਕਰਾਇਆ ਸੀਗਾ ਵੀਰ ਕੋਲੋਂ।
ਬੰਨ ਕੇ ਇੱਕ ਤਾਰ ਵਾਹੁਣ ਦਾ ਫਰਕ ਏ, ਵੇਖ ਲਾ। ਉਹੀ ਅੱਜ ਇਹਨੂੰ ਹੱਲਾਂ ਸਾਰੀਆਂ, ਹੱਲਾਂ ਸਾਰੀਆਂ ਸੱਟੀਆਂ।
ਹੱਲਾਂ ਸਾਰੀਆਂ ਅੱਜ ਗਈਆਂ ਮੰਜੀ ਤੇ, ਜੋ ਮੰਜੀ ਥੱਲੇ ਲੱਗਣ ਵਾਲੀ ਗੱਲ ਆ।
ਸਹੀ ਗੱਲ। ਉਦਣ ਯਾਰ ਚੱਕਦੇ ਸੀ ਰੇਸ 15 ਚੱਕਰ ਤੇ ਵਾਹੁਣ ਡਏ ਸੀਗੇ। ਇਹਦੀ ਭੈਣ ਨੂੰ।
ਪੂਰੇ ਰਾੜ ਪੈਣ ਡਏ ਨੇ।
ਸਾਰੀ ਟੀਮ ਆਈ ਬਾਈ ਨਾਲ, ਬਹੁਤ ਵਧੀਆ, ਸਾਰੇ ਬੰਦੇ ਬਹੁਤ
ਲਓ ਵੀ ਮਿੱਤਰੋ, ਕਰੋ ਚੈੱਕ। ਇਹਨੂੰ ਆਂਦੇ ਵਗਦਾ ਹੈ।
ਬਿਲਕੁਲ ਬਿਲਕੁਲ।
ਦਿਲ ਥਾਮ ਕੇ ਬੈਠੋ, ਆਗੇ ਬਹੁਤ ਕੁਝ ਹੋਣਾ ਹੈ।
ਹਾਂ, ਅੱਗੇ ਬੜਾ ਕੁਝ ਹੋਣ ਵਾਲਾ ਹੈ।
ਮੈਂ ਜੋ ਅੱਗੇ ਮੈਂ ਅੱਗ ਜੀ ਚੜ ਚੱਲਿਆ ਹਾਂ, ਮਾਂ ਨਿਕਲਿਆ ਭਮੁੱਕੇ ਜੇ ਜੋ।
ਨਹੀਂ ਬਾਈ,
ਮਿੱਤਰੋ, ਪੂਰੀ ਗੱਲਬਾਤ ਐਂਡ ਜ਼ੋਰ ਪੱਬਾਂ ਦੇ।
ਸੁੱਟ ਕੇ ਮਿੱਟੀ ਟਾਇਰ ਜਿਵੇਂ ਤੂੜੀ ਲਿੰਬਣ ਵਾਲਾ ਪੱਖਾ ਸੁੱਟਦਾ ਹੈ।
ਹਾਂ, ਸਹੀ ਗੱਲ ਹੈ, ਮਾਰਦਾ ਚਕਾ ਚਕਾ ਕੇ। ਦਿਲ ਵੀ ਚਾਹੀਦਾ ਜਿੰਦੇ ਹੱਸਦੇ ਰਹਾਂਗੇ ਹੈ।
ਬਿਲਕੁਲ, ਉਹਦਾ ਗਾਣਾ ਨਹੀਂ ਚੀਮੇ ਬਾਈ ਦਾ, ਗੋਲੀਆਂ ਚਲਾਉਣ ਦੀ ਸਕਿੱਲ ਚਾਹੀਦੀ, ਪੈਸਾ ਵੀ ਯਕੀਨ ਨਹੀਂ ਹੁੰਦਾ।
ਆ ਸਹੀ ਗੱਲ ਹੈ, ਤਜਰਬਾ ਇੱਕ।
ਕਲਿੱਪ ਲਓ ਇਹਦੇ ਮਾੜੇ ਨਿੱਕੇ ਨਿੱਕੇ, ਨਾਲੇ ਇਹਨੂੰ ਮੈਂਸ਼ਨ ਕਰਦੇ ਬਣ ਰਹੀ ਏ।
ਪੰਮੇ ਮਾੜੀ ਵੀਡੀਓ ਬਣਾਈ।
ਕਿਵੇਂ ਫਿਰ ਪੰਮਾ ਸਿੰਘ ਜੀ, ਰਿਸਪੌਂਸ ਕਿਵੇਂ ਆ ਰਿਹਾ ਹੈ?
ਆ ਜੀ ਗੁੱਡ।
ਕੱਢਦਾ ਅੱਗ।
ਇਹ ਬਾਬਾ ਇੱਕ ਬਾਲ
ਇਹ ਅੱਜ ਭੱਠੀ ਲਾਲ ਹੋਣੀ ਏ।
ਅੱਜ ਭੱਠੀ ਲਾਲ ਹੋਊਗੀ ਬਿਲਕੁਲ।
ਜਿੰਦੀ ਹੋਣੀ ਆਉਣ ਦੇ ਵੀ ਕੈਮਰਾ ਮਾਰਨ ਦਾ ਮੂੰਹ ਵਿੱਚ
ਆਪਣੇ ਵੀਰ ਸੁੱਖਾ ਦਾ ਟਰੈਕਟਰ ਨਹੀਂ, ਐਡੀ ਗੱਲ ਨਹੀਂ, ਮੁੰਡਾ ਕਾਇਮ ਖੜਾ ਪੂਰਾ।
ਇੱਧਰ ਹੈ।
ਮਾੜਾ ਉਧਰ ਧਿਆਨ ਰੱਖਿਆ ਜੇ, ਕੱਲ ਥੱਲੇ ਆ ਚੱਲਿਆ ਸੀ। ਮਿੱਤਰੋ, ਅੱਪੜ ਪੈਲੀ ਜੇ ਹੱਲ ਜ਼ਰੂਰ 11 ਨੇ, ਜਿਵੇਂ ਵਗਦਾ ਪਿਆ ਇਹਨੇ 13 ਨੂੰ ਹੀ ਪਰਵਾਹ ਨਹੀਂ ਸਮਝਣੀ।
ਹੈਂ,
ਵੀਡੀਓ ਬਣਾਉਣੀ ਹੈ।
ਮੈਂ ਕਿਹਾ ਜਿਵੇਂ ਵਗਦਾ ਪਿੰਡ 13 ਨੂੰ ਹੀ ਪਰਵਾਹ ਨਹੀਂ ਸਮਝਣੀ ਆ ਯਾਰ।
13 ਵਾਕਿਆ ਹੀ ਆਪਣੇ ਯਾਰ, ਆਪਣੇ ਦੱਸਾਂ ਕੀ ਚੱਕਰ ਹੈ, ਆਪਣੇ ਹੈਗਾ ਐਨ ਪੱਕੀ ਮਿੱਟੀ, ਇਹ 11 ਸਹੀ ਰਹਿੰਦੀਆਂ, 13 ਵਾਲਾ ਕੰਮ ਨਾ ਨਹੀਂ ਸੁਕਰਨਾ।
ਉਦਣ ਕੱਲ ਉਦਣ ਪਰਸੋਂ ਟਰਾਈ ਲੈਣ ਡਏ ਹਨਾ। ਹਾਂ ਪੱਕੀ, ਸਹੀ ਗੱਲ ਏ।
ਉਹ ਤਾਂ ਪੱਥਰ ਮਾੜੀ ਕੋ ਪੈਲੀ ਜਿੱਥੇ ਹੁਣ ਆਪਣੇ ਆ ਵੇਖ ਕੀ ਬਣਦਾ ਇਹਦਾ।
ਲੈ
ਉਰੇ ਫੜੀ ਮੇਰੇ
ਸਾਡਾ ਵੀਰ ਸੁੱਖਣ ਵੀ ਆਵੇ, ਭੱਜਾ ਆਉਂਦਾ।
ਇੱਧਰ ਕਿਵੇਂ ਲੱਗਦਾ ਆਪਣੇ ਟਰੈਕਟਰ
ਬਸ ਆਉਣ ਕਰ, ਫੋਟੋ ਚਿੱਟੀ ਆਉਣੀ ਚਾਹੀਦੀ, ਇੱਧਰ ਨੂੰ ਆਉਂਦੀ।
ਓਕੇ ਓਕੇ, ਇੱਧਰ ਨੂੰ ਆਉਂਦੇ ਇੱਧਰ।
ਨਾਲ ਟਰੈਕਟਰ ਤੇ ਵੀ ਕਰਦੀ, ਕੱਲਾ ਮੇਰੇ ਤੇ ਨਾ ਰੱਖੀ, ਮੈਂ ਤਾਂ ਬੋਲੀ ਜਾਊਂਗਾ, ਆਵਾਜ਼ ਆਉਣੀ ਚਾਹੀਦੀ। ਕਰੋ ਮਿੱਤਰੋ ਚੈੱਕ। ਆਇਆ ਨਵਦੀਪ ਆਪ ਆਪਣੇ ਕੋਲ ਤੇ ਬਾਈ ਜੀ ਬਣਾ ਕੇ ਆਇਆ ਤੇ
ਵੇਖ ਸਕਦੇ ਤੁਸੀਂ ਬਾਈ ਵਿਚਾਰਾ ਆਪ ਪੁੱਜਿਆ ਚੈੱਕ ਕਰਨ ਲਈ ਟਰੈਕਟਰ।
ਬਾਈ ਤੇ ਅੱਜ ਫਿਰ ਆਪ ਟਰੈਕਟਰ ਦੀ ਜਗ੍ਹਾ ਤੇ ਮੈਂ ਆਖਿਆ ਕਿ ਟਰੈਕਟਰ ਸਹੀ ਕਰਕੇ ਤੇ ਫਿਰ ਚੈੱਕ ਕੀਤਾ ਬਾਈ ਨੇ। ਇਹਨੂੰ ਤੋੜਤਾ ਸੀ ਬਾਕੀ ਠੀਕ ਹੋਰ
ਠੀਕ ਹੈ।
ਅੱਜ ਕੱਢੇਗਾ ਤੇਰਾ ਯਾਰ ਪੱਠੀ ਲਾਲ ਹੈ, ਅੱਜ ਕੱਢੇਗਾ ਲਾਲ।
ਹੈਂ, ਨਹੀਂ ਕੋਈ ਗੱਲ ਨਹੀਂ, ਵਗਣਾ ਤੇ ਬਣਿਆ।
ਨਹੀਂ ਵਗਣ ਵਾਲਾ ਉੱਤੇ ਜ਼ਿਆਦਾ
ਕਿਰਾਇਆ ਵੀ ਇਸੇ ਪਿੱਛੇ ਹੀ ਏ।
ਲਾਟ ਪੈਂਦੀ ਸੀ ਨੀਚੇ ਜਿਹੜੀ ਤੀਜੇ ਬੰਨੇ
ਸਹੀ ਗੱਲ ਹੈ। ਇਹ ਦੂਜੇ 'ਚ ਪਾਤਾ
ਇਹ ਅਜੇ ਵੇਖੀ ਕਿੰਨਵੇਂ ਕਿੰਨਵੇਂ ਚ ਪੈਂਦੇ
ਭੈਣ ਵਾਹ, ਚੁੱਕ ਚੁੱਕ ਕੇ ਮਾਰਦਾ ਮਿੱਟੀ।
ਆ। ਇਹ ਭਲਾ 13 ਹਲਾਂ ਤੋਂ ਵੱਧ ਭਲਾ ਪਾਲਾ
ਤੇ ਦੱਸਿਆ ਨਾ 13 ਵੀ ਖਿੱਚ ਲੈਣੀਆਂ।
ਇਹ ਤਾਂ ਆਪਣੇ ਮਿੱਟੀ
ਆਪਣੀ ਇਹ ਤਾਂ ਜ਼ਮੀਨ ਬੜੀ ਪੱਕੀ ਏ।
13 ਵੀ ਆਪਣੇ ਸੁੱਖਿਆ ਮਿੱਟੀ ਠੀਕ ਨਹੀਂ, ਇਹ 11 ਸਹੀ ਬਹਿੰਦੀਆਂ ਨੇ।
ਨਹੀਂ 13 ਤਾਂ ਚਾਹੀਦੀਆਂ ਨੇ।
13 ਯਾਰ ਆਪਣੇ ਜਿੱਡੀ ਪੱਕੀ ਪੈਲੀ ਨਾ, ਇੱਕ ਬੰਨੇ ਹੋ ਜਾਂਦੀਆਂ ਇਹ, ਹਾਂ ਵਾਲ ਖਾ ਜਾਂਦੀਆਂ, ਇੱਕ ਬੰਨੇ ਤਾਂ ਚਕੀ ਜਾਂਦੀਆਂ ਨੇ।
ਹਾਂ ਦੂਜੇ ਜੇ ਲੋ ਆਈ ਮੀਡੀਅਮ ਹੋਣਾ, ਇਹ ਨਹੀਂ ਪਤਾ ਮੀਡੀਅਮ ਜੇ ਕਿ ਦੂਜੇ ਆਈ ਜੇ ਆ
ਨਹੀਂ ਨਹੀਂ, ਪਹਿਲੇ ਦੂਜੇ ਆਈ ਜੇ, ਦੂਜੇ ਆਈ ਜੇ ਕਿ ਮੀਡੀਅਮ ਦੇ ਇਹਨਾਂ ਨੇ ਮੀਡੀਅਮ ਨਹੀਂਗਾ ਵਗਾਈ ਹੈ। ਕਿੰਨੇ ਆਈ ਚ ਦੂਜੇ।
ਦੂਜੇ
ਉਹ ਵੀ ਗੱਲ ਸੁਣੋ ਜੇ ਆਪਣੇ ਜਿਵੇਂ ਦੇ ਪੈਲੀਆਂ ਲਿਆ ਆਪਣੀ ਵਾਲੀ ਗੱਲ ਨਹੀਂ
ਪਾਸੇ ਹੋ ਜਾ ਜਾਂ ਇੱਧਰ ਹੋ ਜਾਓ।
ਨਹੀਂ। ਇਸ ਚਾਰ ਦਿਨ ਇੰਜ ਬਾਜ ਕੱਟ ਕੱਢ ਦਿੰਦੀ
ਸਾਨੂੰ ਕਿਹਾ ਅੰਦਰ ਕੱਪ ਫੜਿਆ ਵਿੱਚ ਦਾ ਪਤਾ ਲੱਗੇ ਵੀ ਸੁੱਖਣ ਸੁੱਖਣ ਪੈਲੀ ਵਾਹੁਣ ਗਿਆ।
ਮੋਡੀਫਾਈ ਨੇ ਕਿਹੜਾ ਵੱਟ ਸਾਨੂੰ ਚੜਦਾ ਹੈ, ਵੱਟ ਸਾਨੂੰ ਚੜਦਾ ਰਹਿੰਦਾ, ਆਵਾਜ਼ ਨਹੀਂ ਆਉਂਦੀ ਕੋਈ।
ਚਲਾ
ਸਹੀ ਗੱਲ ਹੈ, ਇਹ ਤਾਂ ਉਹਦੇ ਨਾਲ ਫਿਰ ਮੈਂ ਨਾ ਵੀ ਕੱਢ ਛੱਡੀ ਦੀ ਰੇੜਾ ਕੇ ਆ ਲੈ ਅੱਛਾ ਤੂੰ ਆ ਉੱਤੇ ਇੱਕ ਵਾਰੀ ਕਰ
ਆਹ ਤੇਰੇ ਤੇ ਮੀਟਰ ਦੀ ਲੈਣੀ ਵੀ ਆਰਪੀਐਮ ਕਿੰਨੇ ਕੁ ਘਟਾਉਂਦਾ ਹੈ, ਕੀ ਕਰਦਾ ਹਾਂ ਇੱਕ।
ਉਹਦਾ ਇੱਕ ਬੰਨੇ ਹੋਰ ਫੋਨ ਫੜ ਕੇ ਬਹਿ ਜਾਈਏ, ਇੱਕ ਬੰਨੇ ਇੱਕ ਹੋਰ ਫੜ ਫੁੜ ਕੇ ਬਹਿ ਜੇ।
ਹਾਂ ਹਾਂ, ਹੱਥ ਪਾ ਕੇ ਕਿੰਨਾ ਵੀ ਖਤਰਾ।
ਹਾਂ
ਹਾਂਜੀ, ਕੀ ਹਾਲ ਹੈ ਸੱਜਣੋ? ਅੱਜ ਆਪਾਂ ਵੀਡੀਓ ਪਾਈ ਸੀਗੀ 3630 Sidhu Modification ਨਵਦੀਪ ਵੀਰ ਤੋਂ ਕਰਾ ਕੇ ਲਿਆਏ ਸੀ ਤੇ ਕੱਲ ਵੀਡੀਓ ਅਪਲੋਡ ਕੀਤੀ ਤੇ ਬਾਈ ਦਾ ਫੋਨ ਆਇਆ, ਆਂਦਾ ਯਾਰ ਸਵਾਦ ਨਹੀਂ ਆਇਆ ਵੀਡੀਓ ਵੇਖਣ ਦਾ, ਤੇ ਆਪ ਅੱਜ ਚੱਲ ਕੇ ਭਰਾ ਇੱਥੇ ਆਪਣੇ ਕੋਲ ਆਇਆ, ਉਹਦੇ ਲਈ ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ, ਜੀ ਆਇਆਂ ਨੂੰ।
ਤੁਹਾਡਾ ਵੀ ਧੰਨਵਾਦ ਜੀ, ਸਾਡਾ ਸਵਾਗਤ ਕਰਿਆ ਬਾਈ।
ਨਹੀਂ ਨਹੀਂ, ਬਿਲਕੁਲ ਨਹੀਂ, ਵਾਕਈ ਨਾ ਅਸੀਂ ਵਾਹਿਆ ਤਾਂ ਹੈਗਾ ਪਰ ਨਹੀਂ ਉਹ ਗੱਲ ਨਹੀਂ ਬਣੀ। ਪਰ ਅੱਜ ਇਹ ਵੀ ਨਹੀਂ ਕਿ ਆਣ ਕੇ ਕੋਈ ਹੋਰ 19 ਕੀ ਕੀਤੀ ਹੈ, ਜਿਹੜਾ ਉੱਥੋਂ ਟੈਸਟਿੰਗ ਕਰਕੇ ਦੇਤਾ ਉਵੇਂ ਹੀ ਅੱਜ ਬਾਈ ਨੇ ਚਲਾਇਆ।
ਉਹ ਮੰਨ ਲਓ ਮੈਂ ਦੱਸਦਾ ਬਾਈ ਜੀ, ਮੈਂ ਦੱਸਦਾ ਬਾਈ, ਜਿਵੇਂ ਕਹਿੰਦੇ ਬਾਈ ਹੋਰੀ ਪਾਉਂਦੇ ਤਾਂ ਹੈਗੇ ਸੀ, ਗੱਲ ਕਰੋ ਮੈਂ ਸਵਾਦ ਨਹੀਂ ਆਇਆ, ਜਿਵੇਂ ਤੁਸੀਂ ਵੀਡੀਓ 'ਚ ਦੇਖੋਗੇ ਚੱਲਦਾ ਨਾ ਅੜਾਟ ਨਹੀਂ ਪੈਂਦਾ ਸੀ ਹਨਾ, ਵੀ ਦੂਜੇ ਪਿੰਡ ਨਹੀਂ ਸੁਣਦਾ ਸੀ।
ਹਾਂ, ਨਹੀਂ ਸੁਣਦਾ ਸੀ, ਬਿਲਕੁਲ ਸਹੀ ਗੱਲ।
ਠੀਕ ਆ, ਹੁਣ ਸੁਣਦਾ ਸੀ।
ਮੈਂ ਨਾ ਜੀ ਅੱਜ ਉਹਦੀ ਗੱਲ ਸੁਣੋ, ਇੱਕ ਦੋ ਪੈਗਾਂ ਨਾਲ ਕੰਮ ਹੋ ਜਾਏਗਾ, ਨਹੀਂ ਤੇ ਅੱਗੇ ਪੰਜ ਸੱਤ ਲਾਉਣੇ ਪੈਂਦੇ ਸੀ, ਕਿਉਂਕਿ ਇਹ ਆਹ ਨਸ਼ਾ ਜਿਹੜਾ ਨਾ ਇਹ ਵੀ ਵੱਖਰਾ ਹੀ ਏ।
ਹਾਂ ਹਾਂ,
ਤੇ ਨਵਦੀਪ, ਕਿੰਨਾ ਟਾਈਮ ਹੋ ਗਿਆ ਭਰਾ ਦਾ ਆਪਣੇ ਕੰਮ ਨੂੰ?
ਕੰਮ ਨੂੰ ਬਾਈ ਜੀ ਪਹਿਲਾਂ ਆਪਾਂ ਨੂੰ ਮੰਨ ਲਓ 2 ਕੁ ਸਾਲਾਂ ਵਾਂਗੂ ਹੋ ਗਏ, ਇਹ ਚਲਾਉਂਦੇ ਸੀ ਤਵੀਆਂ, ਟਰਾਲੀ ਮੇਲਿਆਂ ਦੇ ਟਰੈਕਟਰ ਚਲਾਉਂਦੇ ਹੁੰਦੇ, ਆਪ ਪੰਗੇ ਪੁੰਗੇ ਲੈਂਦੇ ਹੁੰਦੇ ਘਰੀ ਸਾਰਾ ਸਿਸਟਮ ਕਰਕੇ।
ਠੀਕ ਹੈ ਜੀ, ਓਕੇ,
ਫਿਰ ਬਾਈ ਟਰਾਲੀ ਮੇਲਿਆਂ ਦੇ ਜਿਵੇਂ ਕੋਈ ਸੱਜਣ ਆ ਜਾਂਦੇ ਵੀ ਬਾਈ ਸਾਡਾ ਟਰੈਕਟਰ ਕਰੋ, ਸਾਡਾ ਕਰੋ ਹਨਾ, ਤੇ ਉਹ ਯਾਰ ਹੁਣ ਸਾਡੇ ਕੋਲ ਸਪੈਸ਼ਲ ਥਾਂ ਹੈ ਨਹੀਂ ਸੀਗੀ।
ਹਾਂ
ਫਿਰ ਅਸੀਂ ਐਂ ਕਰਿਆ ਵੀ ਸਾਰੇ ਆਪਣੇ ਜਿਹੜੇ ਜਿੰਨੇ ਵੀ ਬਾਈ ਆਪਣੀ ਟੀਮ ਹੈ ਸਿੱਧੂ ਮੋਡੀਫਿਕੇਸ਼ਨ ਦੀ, ਸਾਰੇ ਆਪਣੇ ਮਿੱਤਰ ਹੀ ਆ ਮੁੰਡੇ, ਪਿੰਡੋਂ ਹੀ ਨੇ ਸਾਰੇ।
ਬਿਲਕੁਲ ਬਿਲਕੁਲ, ਬੜੀ ਵਧੀਆ ਗੱਲ ਹੈ।
ਤੇ ਹਾਂ, ਅਸੀਂ ਆਪ ਹੀ ਬਾਈ ਕੰਮ ਸਿੱਖਿਆ ਸਾਰਾ ਹਨਾ। ਆਪਣੇ ਇੱਕ ਮਾਨਸਾ ਸਾਡੇ ਇੱਕ ਮਿਸਤਰੀ ਸੀ, ਬਜ਼ੁਰਗ ਸੀ, ਉਹ ਹਾਲੈਂਡ 'ਚ ਲੱਗਿਆ ਹੋਇਆ ਸੀ ਪਹਿਲਾਂ, ਤੇ ਉਹ ਵਿਚਾਰਾ ਬਿਮਾਰ ਸੀਗਾ, ਪਿਆ ਸੀ ਘਰੇ, ਉਹਨੂੰ ਬਾਈ ਉਠਾ ਕੇ ਲਿਆਂਦਾ ਘਰੇ, ਉਹਨੂੰ ਜਿਹੜੀ ਉਹਦੀ ਪੇਮੈਂਟ ਦਿੱਤੀ, ਸਾਡੇ ਨਾਲ ਪਹਿਲਾਂ ਲਿਆ ਸੀ ਬੰਦੇ ਦੀ, ਤੇ ਉਹ ਤੋਂ ਬਾਈ ਸਿੱਖਿਆ ਕੰਮ ਸਾਰਾ, ਗੁਣ ਲਿੱਤੇ ਵੀ ਬਈ ਆਹ ਚੀਜ਼ਾਂ ਨੇ ਨਾ।
ਠੀਕ ਹੈ ਜੀ, ਬਿਲਕੁਲ,
ਤੇ ਬਾਕੀ ਬਾਈ ਕੰਮ ਇਹ ਹੁੰਦਾ ਵੀ ਕੰਮ ਠੀਕ ਆਪਾਂ ਸਿੱਖ ਲਿਆ, ਉਹਨੂੰ ਗਾਹਾਂ ਅੱਗੇ ਲਿਜਾਣਾ ਆਪਣੇ ਦਿਮਾਗ ਨਹੀਂ ਹੁੰਦਾ ਵੀ ਆਪਾਂ ਕਿੰਨੀ ਕੁ ਇੰਪਰੂਵਮੈਂਟ ਕਰਦੇ ਆ ਨਾ ਗਾਹਾਂ ਤੇ।
ਹਾਂ ਆਪਣੇ ਦਿਮਾਗ ਨੇ ਬਿਲਕੁਲ ਬਿਲਕੁਲ ਜੀ
ਉਵੇਂ ਅਸੀਂ ਬਾਈ ਫਿਰ ਜਗ੍ਹਾ ਕਰੀ ਤੇ ਆਪਣਾ ਸੋਸ਼ਲ ਮੀਡੀਆ ਤੇ ਅਸੀਂ ਪਹਿਲਾਂ ਵੀ ਐਕਟੀਵੇਟ ਹੈਗੇ ਸੀ ਨਾ, ਵਧੀਆ ਚਲੋ ਪਰਮਾਤਮਾ ਦੀ ਕਿਰਪਾ ਨਾਲ ਫੋਲੋਅਰ ਵਧੀਆ ਸੀ, ਵਿਊ ਵਧੀਆ ਪੈਂਦੇ ਸੀ। ਫਿਰ ਉਹਦੇ ਬਾਈ ਅਸੀਂ ਕਹਿਤਾ ਵੀ ਜਿਹੜੇ ਵੀ ਵੀਰ ਭਾਈ ਸਾਥੋਂ ਬਾਈ ਮੋਡੀਫਿਕੇਸ਼ਨ ਦੇ ਕਰਾਉਣ ਦੇ ਚਾਹਵਾਨ ਨੇ ਵੀ ਸਾਡੇ ਕੋਲੇ ਆ ਜਾਣ।
ਕਰਵਾ ਸਕਦੇ ਵੀ ਪ੍ਰੋਫੈਸ਼ਨਲੀ ਫਿਰ ਕੰਮ ਚੁਣ ਲਿਆ ਆਪਾਂ।
ਹਾਂ ਬਾਈ, ਹਾਂ ਬਾਕੀ ਬਾਈ ਜੀ ਇੱਕ ਇਹ ਗੱਲ ਆਪਣੇ ਕੰਮ ਦੀ, ਬਾਈ ਹੋਰੀ ਤਾਂ ਮੰਨ ਲਓ ਤੁਸੀਂ ਤਾਂ ਨਹੀਂ, ਤੁਸੀਂ ਆਏ ਸਾਡੇ ਕੋਲ ਸਪੈਸ਼ਲ ਕਹਦੇ, ਬਾਈ ਹੋਰੀ ਤਾਂ ਜਾ ਕੇ ਆਏ ਆ ਵੀ ਸਾਡਾ ਬਾਈ ਕੋਈ ਉਹ ਕੰਮ ਨਹੀਂ ਹੈਗਾ ਵੀ ਇਕੱਲਾ ਵੀ ਪੈਸੇ ਲੈ ਲਏ ਤੇ ਬਸ ਨਿਮੇੜਦਾ ਕੰਮ।
ਹਾਂ, ਨਹੀਂ ਨਹੀਂ, ਬਿਲਕੁਲ, ਨਹੀਂ ਨਹੀਂ
ਅਸੀਂ ਯਾਰ ਬਾਈ ਬੰਦੇ ਜਿਵੇਂ ਕਿ ਜਿਹੜਾ ਸਾਡੇ ਕੋਲੇ ਬੰਦਾ ਇੱਕ ਵਾਰੀ ਆਇਆ ਉਹਦੇ ਦਿਲ 'ਚ ਵਸਣ ਦੀ ਕੋਸ਼ਿਸ਼ ਕਰਦੇ ਵੀ ਯਾਰ ਵਧੀਆ ਅਗਲੇ ਨਾਲ ਵਰਤ ਵਰਤੇਵਾ ਤੇ ਵਧੀਆ ਅਗਲੇ ਦੀ ਬਾਈ, ਜਿਵੇਂ ਬਾਈ ਹੋਰੀ ਵੀ ਗਏ ਸੀ, ਵਧੀਆ ਤਸੱਲੀ ਕਰਾਉਣਾ ਬਾਈ ਜਾ ਕੇ।
ਨਹੀਂ ਨਹੀਂ, ਬਿਲਕੁਲ, ਬੜੀ ਵਧੀਆ, ਨਹੀਂ ਬਿਲਕੁਲ ਭਰਾ,
ਤੇ ਹਾਂ ਮੰਨ ਲਾ ਵੀ ਦੂਜੀ ਗੱਲ ਰਹੀ ਬਾਈ ਕੰਮ ਦੀ ਗੱਲ, ਕੰਮ ਕਰਦੇ ਆ ਸ਼ੌਂਕ ਨੂੰ, ਪੈਸੇ ਨੂੰ ਨਹੀਂ ਕਰਦੇ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈਗਾ, ਸਾਰਾ ਸਿਸਟਮ ਓਕੇ ਆ।
ਬਿਲਕੁਲ ਜੀ, ਨਹੀਂ ਨਹੀਂ,
ਵੀ ਯਾਰ ਸ਼ੌਂਕ ਆ ਇੱਕ ਵੀ ਯਾਰ ਹਾਲੈਂਡ ਦਾ ਸਾਡੇ ਕੋਲੇ ਆਪ ਦੇ ਸਾਰੇ ਮੁੰਡਿਆਂ ਕੋਲੇ, ਜਿਵੇਂ ਸਾਰੇ ਸਾਰਿਆਂ ਕੋਲੇ ਹਾਲੈਂਡ ਨੇ ਸਾਡੇ ਕੋਲ, ਚਸਕਾ ਵੀ ਯਾਰ ਇਹਨੂੰ ਚਲਾਈਏ।
ਮੈਂ ਇਹੀ ਨਵਦੀਪ ਵੀਰੇ ਗੱਲ ਪੁੱਛਣ ਲੱਗਿਆ ਸੀ ਤੁਹਾਨੂੰ ਵੀ ਸਿਰਫ ਹਾਲੈਂਡ ਕੇ ਕੋਈ ਵੀ ਟਰੈਕਟਰ ਦਾ ਬ੍ਰਾਂਡ, ਕੋਈ ਬ੍ਰਾਂਡ ਦਾ ਟਰੈਕਟਰ ਹੈ?
ਨਹੀਂ ਕਰ ਬਾਈ ਜੀ ਸਾਰਾ ਦਿੰਦੇ ਆਪਾਂ, ਉਹ ਤੁਹਾਨੂੰ ਸ਼ੁਰੂਆਤ ਦੱਸਦੇ ਆਂ ਵੀ ਰਾਈਜ਼ ਕਿੱਥੋਂ ਹੋਏ।
ਅੱਛਾ,
ਹਾਂ ਵੀ ਹਾਲੈਂਡ ਦਾ ਸ਼ੌਂਕ ਸੀਗਾ, ਮੰਨ ਲਓ ਥਿਉਰੀ ਬਾਈ ਜੀ ਉਹੀ ਇੱਕੋ ਹੀ ਹੈ ਨਾ ਹਰੇਕ ਦੀ। ਬਾਕੀ ਅਸੀਂ ਦਿਮਾਗ ਬਹੁਤ ਲਾਉਣੇ ਆ ਜੀ, ਬਹੁਤ ਮੰਨ ਲਓ ਤਹਿ ਤੱਕ ਜਾਂਦੇ, ਜਿਵੇਂ ਹੁਣ ਹਾਲੈਂਡ ਦਾ ਟਾਈਮ ਦੀ ਸੈਟਿੰਗ ਆ, ਜਿਵੇਂ ਹੁਣ ਤੁਸੀਂ ਟਰੈਕਟਰ ਦੇਖਿਆ, ਜ਼ੋਰ ਵੀ ਲਾਈ ਜਾਂਦਾ, ਰਿੰਗੀ ਵੀ ਜਾਂਦਾ, ਧੂੰਆਂ ਵੀ ਨਹੀਂ ਮਾਰ ਰਿਹਾ।
ਬਿਲਕੁਲ ਨਹੀਂ ਮਾਰਦਾ,
ਨਹੀਂ ਵਿੱਚ ਮੰਨ ਲਓ ਜ਼ੋਰ ਤਾਂ ਠੀਕ ਆ ਲਵਾ ਦਿੰਦਾ, ਗੱਲ ਕਰ ਪੜ ਪੜ ਧੂੰਆਂ ਸਿੱਟੀ ਜਾਂਦਾ, ਉਹ ਬ੍ਰਾਈਟਨੈਸ ਲੈ ਕੇ ਧੂੰਆਂ ਲੁਕੋਈ ਜਾਂਦੇ ਤਾਂ।
ਹਾਂ ਪੱਠਾ ਚੱਲਦਾ ਹੈ। ਹਾਂਜੀ,
ਹੁਣ ਤੁਸੀਂ ਲਾਈਵ ਦੇਖਿਆ ਟਰੈਕਟਰ ਐ ਪਾਟੀ ਵੀ ਜਾਂਦਾ, ਧੂੰਆਂ ਵੀ ਨਹੀਂ ਆ ਰਿਹਾ।
ਹਾਂ ਬਾਈ ਧੂੰਆਂ ਆਪਾਂ ਐਡਿਟ ਕਰਕੇ ਉਹਦਾ ਧੂੰਆਂ ਬੰਦ ਕਰ ਸਕਦੇ ਹਾਂ, ਤੇ ਪਰ ਜਿਹੜਾ ਅੰਦਰ ਧੂੰਆਂ ਮੱਚਦਾ ਹੁੰਦਾ ਉਹ ਨਹੀਂ ਬੰਦ ਹੁੰਦਾ।
ਹਾਂ ਹਾਂ, ਇਹ ਗੱਲ ਸਹੀ ਹੈ।
ਉਹ ਠੀਕ ਹੈ ਨਾ?
ਲੋਕਾਂ ਦਾ ਧੂੰਆਂ ਜ਼ਿਆਦਾ ਨਿਕਲਦਾ।
ਬਾਕੀ ਇਹ ਦੂਜਾ ਤੁਸੀਂ ਜਿਵੇਂ ਹੁਣ ਐਜ਼ ਅ ਪ੍ਰੋਫੈਸ਼ਨ ਕਰ ਰਹੇ, ਹਾਲੈਂਡ ਤੇ ਜੌਂਡੀਅਰ ਦੋ ਬ੍ਰਾਂਡ ਜ਼ਿਆਦੇ ਆਉਂਦੇ ਆ।
ਬ੍ਰਾਂਡ ਤੇ ਜੌਂਡੀਅਰ ਆਉਂਦੇ। ਹਾਂ, ਦੋ ਬ੍ਰਾਂਡ ਜ਼ਿਆਦੇ।
ਤੇ ਇੱਕ ਗੱਲ ਆਪਾਂ ਕਰਨੀ ਵੀਰੇ, ਬੜੇ ਬੰਦੇ ਹੈਗੇ ਮੋਡੀਫਿਕੇਸ਼ਨ ਵਾਲੇ, ਤੇ ਚਲੋ ਤੁਹਾਨੂੰ ਅੱਜ ਮਿਲੇ ਆ, ਬੰਦੇ ਦਾ ਪਤਾ ਲੱਗਦਾ ਜੀ ਮਿਲਿਆ ਵਰਤਿਆ।
ਹੂੰ ਹੂੰ
ਜਿਹਦੇ ਕਈ ਵਾਰੀ ਕੋਈ ਐਵੇਂ ਗਲਤ ਅਫਵਾਹ ਦੂਜਿਆਂ ਦਾ, ਯਾਰ ਉਹਨੇ ਤਾਂ ਸਾਡੇ ਨਾਲ ਠੱਗੀ ਕਰ ਲਈ, ਧੋਖਾ ਕਰ ਲਿਆ, ਇਹ ਉਹ।
ਹੂੰ ਹੂੰ।
ਤੇ ਤੁਸੀਂ ਕਿੰਨੇ ਕੁ ਟਾਈਮ ਦੀ ਬੁਕਿੰਗ ਜਿਹੜੀ ਤੁਹਾਡੇ ਕੋਲ ਆ, ਜੇ ਕੋਈ ਆਪਣਾ ਭੈਣ ਭਰਾ ਕਰਾਉਣਾ ਚਾਹੁੰਦਾ ਹੈ ਤੇ?
ਸਾਡੇ ਕੋਲੇ ਬਾਈ ਜੀ ਜਿਵੇਂ ਹੁਣ ਅਸੀਂ ਨਾ ਮੰਨ ਲਓ ਆਪਾਂ ਜਿਹੜਾ ਤੁਹਾਨੂੰ ਦੱਸਿਆ ਵੀ ਐਲਾਨ ਕਰਿਆ ਸੀ ਅਸੀਂ ਫਰਵਰੀ ਚ ਆਹ 2025 ਚ ਵੀ ਅਸੀਂ ਬਈ ਟਰੈਕਟਰ ਮੋਡੀਫਿਕੇਸ਼ਨ ਕਰਦੇ ਹਾਂ।
ਜੀ ਜੀ।
ਫਰਵਰੀ ਤੋਂ ਲੈ ਕੇ ਹੁਣ ਤੱਕ ਅਸੀਂ ਮੰਨ ਲਓ 250 ਟਰੈਕਟਰ ਕਰਤਾ ਜੀ।
ਅੱਛਾ ਜੀ।
ਪਰਮਾਤਮਾ ਦੀ ਕਿਰਪਾ ਨਾਲ ਬਹੁਤ ਜ਼ਿਆਦੇ ਆ।
ਹਾਂ, ਨਹੀਂ
ਜੇ ਤੁਸੀਂ ਮਿਸਤਰੀਆਂ ਦੇ ਹਿਸਾਬ ਨਾਲ ਦੇਖੋ 250 ਟਰੈਕਟਰ ਬਹੁਤ ਜ਼ਿਆਦੇ ਆ।
ਜ਼ਿਆਦੇ ਆ,
ਮੰਨ ਲਓ 3-4 ਸਾਲਾਂ 'ਚ ਵੀ ਨਹੀਂ ਹੁੰਦਾ ਇੰਨਾ ਕਰਤਾ।
ਨਹੀਂ ਹੁੰਦੇ
ਤੇ ਹੁਣ ਮੰਨ ਲਓ ਜਿਵੇਂ ਹੁਣ ਅਸੀਂ ਥੋੜਾ ਜਿਹਾ ਨਵੰਬਰ ਮਹੀਨਾ ਥੋੜਾ ਜਿਹਾ ਆਪਦੇ ਲਈ ਸਾਂਭਿਆ ਹੁੰਦਾ, ਖੇਤੀਬਾੜੀ ਵੀ ਕਰਦੇ ਆ ਬਾਈ ਨਾਲ ਨਾਲ, ਤੇ ਹੋਰ ਕੋਈ ਤੁਹਾਨੂੰ ਪਤਾ ਵੀ ਪਰਿਵਾਰਕ ਵੀ ਘਰੇਲੂ ਜ਼ਿੰਮੇਵਾਰੀਆਂ ਹੁੰਦੀਆਂ, ਸਾਰਾ ਕੁਝ ਹੈ ਨਾ ਸੈਟਿੰਗ ਕਰਕੇ ਵੀ ਹੁਣ 1 ਦਸੰਬਰ ਤੋਂ ਬਾਈ ਫੇਰ ਕੰਮ ਸਟਾਰਟ ਆ।
ਬਿਲਕੁਲ। ਹਾਂ, ਬਿਜਾਈ ਕਰਨੀ ਟਾਈਮ ਹੈ ਹੁਣ। ਹਾਂ ਬਿਲਕੁਲ ਜੀ, ਬਿਲਕੁਲ।
ਹਾਲੇ ਵੀ ਕੰਮ ਚੱਲੀ ਜਾਂਦਾ।
ਠੀਕ ਹੈ ਜੀ।
ਚਲੋ ਕੋਈ ਜਿਵੇਂ ਹੁਣ ਮੰਨ ਲਓ ਤੁਸੀਂ ਲਾ ਲਓ, ਤੁਸੀਂ ਕਹਿੰਦਾ ਵੀ ਨਵਦੀਪ ਯਾਰ ਬਾਈ ਆਹ ਟਰੈਕਟਰ ਕਰਕੇ ਦੇ, ਹੁਣੀ ਕਰਕੇ ਦੇ, ਅੱਜ ਆਊਗਾ, ਤੁਹਾਨੂੰ ਹੁਣ ਜਵਾਬ ਤਾਂ ਨਹੀਂ ਦੇ ਸਕਦੇ।
ਹਾਂਜੀ ਬਿਲਕੁਲ।
ਹਾਂ, ਇਹ ਗੱਲ ਆ ਵੀ ਹਾਂ ਜਿੱਥੇ ਜ਼ੋਰ ਹੁੰਦਾ ਉੱਥੇ ਬਾਈ ਕਹਿੰਦਾ ਮੋਹ ਪਿਆਰ ਹੁੰਦਾ ਨਾ ਅਗਲਾ, ਬਿਨਾਂ ਗੱਲ ਤੋਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਕਿਹਾ ਵੀ ਉੱਥੇ ਜਾਂਦਾ ਜਿੱਥੇ ਹੰਮਾ ਦਾਵਾ ਹੋਵੇ, ਪਿਆਰ ਹੋਵੇ।
ਜਿਵੇਂ ਹੁਣ ਉਹ ਟਰੈਕਟਰ ਚੱਲੀ ਜਾਂਦਾ ਸਾਡੇ ਕੋਲੇ ਵੀ ਕੋਈ ਕਹਿੰਦਾ ਵੀ ਭਾਈ ਸੀਜ਼ਨ 'ਚ ਕੋਈ ਨਹੀਂ ਵਧੀਆ ਪਰਫਾਰਮੈਂਸ ਦੇ ਰਿਹਾ, ਬਾਈ ਬਣ ਕੇ ਇਹਨੂੰ ਕਰਕੇ ਦਿਓ 4 ਦਿਨਾਂ 'ਚ, ਤਾਂ ਕਰਕੇ ਦਿੰਨੇ ਆ। ਮੰਨ ਲਓ ਹੁਣ ਵੀ ਚੱਲੀ ਜਾਂਦਾ ਕੰਮ। ਬਾਕੀ ਹੁਣ ਸਾਡੀ ਬੁਕਿੰਗ ਪਈ ਆ ਬਈ ਅੱਗੇ, ਮੰਨ ਲਓ 80-85 ਟਰੈਕਟਰ ਬੁੱਕ ਹੋ ਰਿਹਾ, 1 ਦਸੰਬਰ ਤੋਂ ਫਿਰ ਸਟਾਰਟ ਆ ਕੰਮ।
ਤੇ ਇੱਕ ਜਿਹੜੀ ਹੋਰ ਗੱਲ ਜਿਹੜੀ ਲੋਕਾਂ ਦੇ ਦਿਲਾਂ ਦੇ ਵਿੱਚ, ਆਪਾਂ ਨਵੇਂ ਟਰੈਕਟਰ ਦੀ ਗਰੰਟੀ ਵਾਰੰਟੀ ਦਾ ਕੀ ਸੀਨ ਹੁੰਦਾ ਜੀ?
ਆਪਣੇ ਨਾ ਬਾਈ ਜੀ ਜਿਵੇਂ ਹੁਣ ਜਿਹੜਾ ਆਪਣਾ ਏਰੀਆ ਹੈਗਾ, ਉੱਥੇ ਝਨੀਰ ਹੈਗਾ ਇੱਕ ਸ਼ਹਿਰ, ਮਾਨਸਾ ਜੀ ਪੈਂਦਾ ਹੂੰ ਵੈਸੇ ਉਹ ਬਲਾਕ ਜਗ੍ਹਾ, ਤੇ ਉੱਥੇ ਆਪਣਾ ਇੱਕ ਜੱਗੀ ਹੈ ਮੁੰਡਾ ਮਿੱਤਰ ਜਿਹੜਾ ਏਜੰਸੀ ਦਾ ਮਾਲਕ ਆ।
ਬਿਲਕੁਲ ਜੀ ਜੀ। ਠੀਕ ਹੈ ਜੀ।
ਤੇ ਜਿੰਨੇ ਵੀ ਝਨੀਰ ਟਰੈਕਟਰ ਉਹ ਏਰੀਆ 'ਚੋਂ ਟਰੈਕਟਰ ਨਿਕਲਦੇ ਨੇ, ਉਹ ਆਪਣੀ ਜ਼ਿੰਮੇਵਾਰੀ ਚੱਕਦੇ ਨੇ ਵੀ ਨਵਦੀਪ ਤੋਂ ਕਰਾਓ ਟਰੈਕਟਰ, ਸਾਡੀ ਪੂਰੀ ਜ਼ਿੰਮੇਵਾਰੀ।
ਝਨੀਰ ਵਾਲੇ ਉਹ ਬਾਈ ਜਿਨ੍ਹਾਂ ਦੀ ਏਜੰਸੀ ਹੈ ਨਿਊ ਹਾਲੈਂਡ ਦੀ।
ਹਾਂ ਹਾਂ ਹਾਂ। ਬਾਕੀ ਹਾਂ ਕਿਤੇ ਵੀ ਬਾਈ ਮੰਨ ਲਓ ਤੁਹਾਡਾ ਟਰੈਕਟਰ ਅਸੀਂ ਕਰਿਆ, ਕੋਈ ਦਿੱਕਤ ਆ ਗਈ, ਮੰਨ ਲਓ ਤੁਹਾਡਾ ਕੋਈ ਨੇੜੇ ਡੀਲਰ ਨਾ ਸੁਣੇ, ਤਾਂ ਅਸੀਂ ਸਾਰੇ ਹੱਲ ਕਰਾ ਸਕਦੇ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ।
ਉਹ ਅਸੀਂ ਸਾਰੇ ਆਪਣੇ ਬੰਦੇ ਸਾਰੇ ਟੱਚ 'ਚ ਨੇ, ਵਧੀਆ ਭਰਾ ਨੇ ਆਪਣੇ।
ਬਾਕੀ ਸਾਡੇ ਨਵਦੀਪ ਅਜੇ ਇੱਥੇ ਜਿਵੇਂ ਅਸੀਂ ਬਾਰਡਰ ਤੇ ਬੈਠੇ ਆ, ਫਿਰੋਜ਼ਪੁਰ ਜ਼ਿਲ੍ਹੇ ਦੇ ਬਾਰਡਰ ਤੇ, ਇੱਥੋਂ ਆਪਣੇ ਤੋਂ ਹੈਗਾ 4 ਕਿਲੋਮੀਟਰ ਪਾਕਿਸਤਾਨ ਵਾਲੀ ਤਾਰ।
ਹੂੰ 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 ਹੂੰ।
ਸਾਡੇ ਸ਼ੌਂਕ ਸਿਰਫ ਹੈਗਾ ਮੁੰਡਿਆਂ ਨੂੰ ਕੁਛ।
ਇਹ 'ਚ ਗੇੜਾ ਦੇਵਾਂਗੇ, ਫਿਰ ਜਿਹੜਾ ਮੋਡੀਫਿਕੇਸ਼ਨ ਉਹਦੇ ਨਾਲ ਗੇੜਾ ਦੇਵਾਂਗੇ, ਤੁਹਾਨੂੰ 100% ਕਲੀਅਰ ਰਿਜ਼ਲਟ ਮੌਕੇ ਤੇ ਹੀ ਦਿਖਾਵਾਂਗੇ।
ਬਿਲਕੁਲ
ਜਿਵੇਂ ਉਹ ਨਹੀਂ ਵੀ ਕੋਠੀ ਦਾ ਨਕਸ਼ਾ ਪੈਣ ਤੋਂ ਪਹਿਲਾਂ ਕੋਠੀ ਦਿਖਾ ਦਿੰਦੇ ਆ, ਉਹ ਕੰਮ ਕਰ ਦਿੰਦੇ।
ਹਾਂ, ਦਿਖਾ ਦਿੰਦੇ ਆ। ਬਾਕੀ ਨਵਦੀਪ ਪਤਾ ਕੀ, ਆਪਾਂ ਨੂੰ ਤੂੰ ਵੀ ਜ਼ਿਮੀਂਦਾਰ ਬੰਦਾ ਹੈ, ਅਸੀਂ ਵੀ ਜ਼ਿਮੀਂਦਾਰ, ਸੰਦ ਲੈਣੇ ਬਈ ਔਖੇ ਬੜੇ ਹੋਏ ਪਏ ਨੇ, ਕਿਉਂਕਿ ਮਹਿੰਗਾਈ ਬਹੁਤ ਹੈ, ਤੇ ਕਿਤੇ ਨਾ ਕਿਤੇ ਮਨ 'ਚ ਵਿਚਾਰ ਆ ਜਾਂਦਾ ਵੀ ਯਾਰ ਕੋਈ 19 21 ਨਾ ਹੋਵੇ।
ਹੂੰ ਹੂੰ ਹੂੰ।
ਤੇ ਜਿੱਦਣ ਮੰਨ ਲਓ ਹੁਣ ਤੁਹਾਡੇ ਕੋਲ ਉੱਥੇ ਟਰੈਕਟਰ ਪਹੁੰਚ ਗਿਆ, ਕਿੰਨੇ ਦਿਨ ਤੁਸੀਂ ਲੈਂਦੇ ਜੇ?
ਬਾਈ ਜੀ ਜਿਵੇਂ ਸਾਡੇ ਕੋਲ ਤੁਸੀਂ ਟਰੈਕਟਰ ਪਹਿਲਾਂ ਤਾਂ ਬੁੱਕ ਕਰਵਾਤਾ, ਜਿਵੇਂ ਬਾਈ ਨੇ ਵੀ ਬੁੱਕ ਕਰਵਾਇਆ ਸੀ ਨਾ, ਬੁੱਕ ਕਰਾਉਣ ਤੋਂ 15 ਤੋਂ 20 ਦਿਨਾਂ ਬਾਅਦੋਂ ਵਾਰੀ ਦੇ ਦਿੰਦੇ ਆ ਜੀ, ਸਮਾਂ ਦੇ ਦਿੰਦੇ ਆ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲੇ ਮੰਨ ਲਓ ਆਪਣੇ ਵੀਰ ਭਾਈ ਕਰਨ ਵਾਲੇ, ਅਸੀਂ ਆਪ ਸਾਰੇ ਮਿਸਤਰੀ ਬਹੁਤ ਆ, ਅਸੀਂ ਘੱਟੋ ਘੱਟ 7-8 ਜਾਂ 10 ਜਣਿਆਂ ਵਾਂਗੂ ਆਂਗੇ, ਬਹੁਤ ਤੇਜ਼ੀ ਨਾਲ ਕੱਢ ਦਿੰਦੇ ਆ ਕੰਮ।
ਬਿਲਕੁਲ। ਠੀਕ ਹੈ ਜੀ।
ਵੀ ਕਈ ਵਾਰੀ ਕੋਈ ਕੇਸ ਉਲਝੇ ਜੇ, ਚਲੋ ਉਹ ਗੱਲ ਵੱਖਰੀ ਆ, ਨਹੀਂ ਬਹੁਤ ਤੇਜ਼ੀ ਨਾਲ ਕੰਮ ਚੱਲਦਾ।
ਤੇ ਉਹ ਜਿਵੇਂ ਤੁਸੀਂ 15 ਦਿਨਾਂ ਬਾਅਦ ਤੁਹਾਨੂੰ ਵਾਰੀ ਦਿੱਤੀ, ਇਹ ਤੋਂ ਬਾਅਦ ਜਦੋਂ ਸਾਡੇ ਕੋਲ ਟਰੈਕਟਰ ਆ ਗਿਆ 10 ਤੋਂ 15 ਦਿਨਾਂ ਬਾਅਦ ਫਿਰ ਤੁਹਾਨੂੰ ਟਰੈਕਟਰ ਕਰਕੇ ਦੇ।
10 ਤੋਂ 15, ਉੱਥੇ ਪਹੁੰਚਣ ਤੋਂ 10 ਤੋਂ 15 ਦਿਨਾਂ ਬਾਅਦ।
ਹਾਂ, ਬਾਕੀ ਜਿਹੜੀ ਅਸੀਂ ਬਾਈ ਗੱਲ ਕਰਦੇ ਹਾਂ, ਜਿਵੇਂ ਬਾਈ ਹੋਰੇ ਜਦੋਂ ਆਏ ਸੀ ਸਾਡੇ ਕੋਲੇ, ਇਹ ਕਹਿੰਦੇ ਯਾਰ ਸਾਨੂੰ ਪਤਾ ਨਹੀਂ ਕਿਹੜੀ ਮਸ਼ੀਨ ਲੈਣ ਗਏ ਸੀ, ਸਾਨੂੰ ਕਿ ਬਾਹਲਾ ਖੱਜਲ ਕਰਿਆ ਉਹਨਾਂ ਨੇ।
ਹਾਂ,
ਤੇ ਕਹਿੰਦੇ ਬਾਈ ਐਂ ਗੱਲ ਨਾ ਹੋਵੇ। ਮੈਂ ਕਿਹਾ ਯਾਰ ਜਿਹੜੇ ਦਿਨ ਕਿਹਾ ਉਸੇ ਦਿਨ ਟਰੈਕਟਰ ਦੇਵਾਂਗੇ, ਤੇ ਉਸੇ ਦਿਨ ਹੀ ਦਿੱਤਾ ਸੀ ਲਵੇ ਤਾਂ ਵੀ ਟਰੈਕਟਰ।
ਬਾਕੀ ਯਾਰ
ਹਾਂ,
ਜਿਹੜਾ ਮੰਨ ਲਓ ਹੁਣ ਤੁਸੀਂ ਮਗਰ ਜਿਹੜਾ ਬੈਕਅਪ ਦਿੰਦੇ ਪਏ ਨਾ, ਇਹ ਬਹੁਤ ਵਧੀਆ ਤੁਹਾਡਾ ਕੰਮ ਹੈ।
ਬੈਕ ਗੱਲ ਐ ਜਦੋਂ ਅਸੀਂ ਸ਼ੁਰੂ ਕਰੇ ਮੈਂ।
ਇੱਕ ਮਿੰਟ ਬਾਈ, ਬਾਕੀ ਨਾ ਵੀਰੇ ਨੇ ਉੱਥੋਂ ਟੈਸਟ ਡਰਾਈਵ ਦੇ ਕੇ ਟਰੈਕਟਰ ਘੱਲਿਆ ਸੀਗਾ ਆਪਾਂ ਨੂੰ ਪੂਰੀ ਤਸੱਲੀ ਕਰਾ ਕੇ, ਤੇ ਪਰ ਅੱਜ ਫਿਰ ਭਰਾ ਆਇਆ। ਇਹ ਨਹੀਂ ਵੀ ਆਪਣੇ ਹੋਰ ਵੀ ਜਿੰਨੇ ਬਾਈ ਦੇ ਘੱਟੋ ਘੱਟ 20-25 ਟਰੈਕਟਰ ਦੱਸਦੇ ਪਏ ਤੁਸੀਂ ਵੇਖ ਕੇ ਆਏ ਜੇ, ਜਿਹੜੇ ਜਿਹੜੇ ਕੰਮ ਹੋ ਕੇ ਆਏ ਆਪਣੇ ਕੋਲੋਂ।
ਹਾਂ ਦੇਖ ਕੇ, ਹਾਂ ਦੇਖ ਕੇ ਆਏ ਬਾਈ, ਦੇਖ ਕੇ ਆਏ, ਵੀਡੀਓ ਆਉਣਗੇ ਉਹਨਾਂ ਦੀ ਆਪਣੇ ਪੇਜ ਤੇ Sidhu Modification ਵਾਲੇ।
ਠੀਕ ਹੈ ਜੀ।
ਹਾਂ,
ਤੇ ਕੀ ਦੱਸ ਰਹੇ ਨਵਦੀਪ ਤੁਸੀਂ?
ਮੰਨ ਲਓ ਬਾਈ ਜੀ ਜਦੋਂ ਅਸੀਂ ਕੰਮ ਇਹ ਸਟਾਰਟ ਕਰਿਆ ਹਨਾ, ਵੀ ਚਲੋ ਸਾਨੂੰ ਸਾਡੀ ਐ ਹੋਈ ਵੀ ਯਾਰ ਆਪਾਂ ਹਾਂ ਕਰ ਲੈਂਦੇ ਆ ਹਨਾ, ਵੀ ਆਪਾਂ ਕਰ ਲੈਂਦੇ ਆ ਸੈਟਿੰਗ ਟਰੈਕਟਰਾਂ ਦੀ, ਤੇ ਥੋੜਾ ਜਿਹਾ ਬਾਈ ਆਪਾਂ ਨੂੰ ਫਿਰ ਨਫੇ ਨੁਕਸਾਨ ਬਾਰੇ ਵੀ ਦੇਖਣਾ ਪੈਂਦਾ, ਜਾਣਾ ਪੈਂਦਾ, ਕੋਈ ਵੀ ਬਿਜ਼ਨਸ ਕਰਦੇ ਆ ਫਿਰ ਘਾਟਾ ਨਾ ਪੈ ਜੇ।
ਅੱਗੇ ਆਇਆ ਤੂੰ ਕਿਵੇਂ ਪਿੱਛੇ ਖਲੋਤਾ ਥੋੜਾ ਥੋੜਾ ਪਿੱਛੇ।
ਉਹਦੇ ਲਈ ਬਈ ਇਹ ਅਸੀਂ ਦੇਖਿਆ ਵੀ ਯਾਰ ਜੇ ਮੈਂ ਤੇ ਸਾਡੇ ਨੇ ਰਾਏ ਕਰੀ ਘਰੇ ਬਹਿ ਕੇ ਅਸੀਂ ਸਾਰੇ ਮੁੰਡਿਆਂ ਨੇ ਵੀ ਯਾਰ ਬਾਬਾ ਜੇ ਹੁਣ ਆਪਾਂ ਟਰੈਕਟਰ ਕਰਤਾ, ਮੰਨ ਲਓ ਤੁਹਾਡਾ ਹੀ ਨਵਾਂ ਟਰੈਕਟਰ ਕਰਤਾ, ਰੱਬ ਨਾ ਕਰੇ ਕੁਦਰਤੀ ਦਿੱਕਤ ਆ ਗਈ, ਸਾਡੀ ਵੀ ਗਲਤੀ ਨਾ ਤੁਹਾਡੀ ਵੀ ਗਲਤੀ ਨਾ, ਕੁਦਰਤੀ ਪੁਰਜੇ 'ਚ ਦਿੱਕਤ ਆ ਜੀ, ਫਿਰ ਵੀ ਇਹ ਕੀ ਹੱਲ ਆ?
ਹਾਂ ਬਿਲਕੁਲ ਸਹੀ। ਹਾਂਜੀ,
ਤਾਂ ਬਾਈ ਇੱਥੋਂ ਤੱਕ ਵੀ ਸੋਚਿਆ ਵੀ ਯਾਰ ਅਗਲੇ ਨੂੰ ਨਵਾਂ ਲੈ ਕੇ ਦੇ ਦਾਂਗੇ।
ਵੈਰੀ ਗੁੱਡ ਯਾਰ, ਬੜਾ
ਹਾਂ ਵੀ ਯਾਰ ਇਹ ਗੱਲ ਆ ਵੀ ਪਿੱਛੇ ਨਹੀਂ ਹਟਦੇ ਬਾਈ, ਚਾਹੇ ਦੇਖੋ ਠੀਕ ਆ ਹਰ ਇੱਕ ਆਪਾਂ ਕਮਾਈ ਲਈ ਕਰਦੇ ਆ ਕੰਮ, ਵੀ ਹੁੰਦੀ ਇੱਕ ਆਸ ਵੀ ਚਲੋ ਪੈਸੇ ਗੱਲ ਕਰ ਬਾਈ, ਅਸੀਂ ਉਨੀ ਕਮਾਈ ਮੰਨ ਕੇ ਨਹੀਂ ਚੱਲਦੇ, ਅਸੀਂ ਇਹ ਮੰਨ ਕੇ ਚੱਲਦੇ ਵੀ ਯਾਰ ਆਪਣਾ ਨਾਮ ਬਣੇ, ਜੇ ਅਸੀਂ ਫਿਰੋਜ਼ਪੁਰ ਬੇਟੂ ਕਦੀਮ ਪਿੰਡ ਆ ਜੀ ਤਾਂ ਸਾਡੇ ਭਰਾ ਬੈਠੇ ਹੋਣ, ਵੀ ਸਾਨੂੰ ਦਿੱਕਤ ਹੋਵੇ ਤਾਂ ਸਾਡਾ ਕੋਈ ਗਾਹਾਂ ਵੀ ਸੱਜਣ ਮਿੱਤਰ ਹੋਵੇ, ਅਸੀਂ ਕਹਿ ਦਈਏ ਵੀ ਉਹਨਾਂ ਦਾ ਹੀ ਟਰੈਕਟਰ ਕਰਿਆ ਬਈ ਉਹਨਾਂ ਨੂੰ ਫੋਨ ਕਰੋ ਤੁਹਾਡੇ ਕੋਲੇ ਬੰਦੇ ਆਉਣਗੇ।
ਬਿਲਕੁਲ ਬਿਲਕੁਲ, ਹਾਂ ਹਾਂਜੀ ਬਿਲਕੁਲ ਜੀ, ਬਿਲਕੁਲ ਜੀ,
ਐ ਨਾ ਹੋਵੇ ਵੀ ਯਾਰ ਉੱਥੇ ਡਰ ਕੇ ਲੰਘੀਏ ਵੀ ਇਹਨਾਂ ਦਾ ਟਰੈਕਟਰ ਕਰਿਆ, ਅਸੀਂ ਬੰਦਿਆਂ ਕੋਲੇ ਗਏ ਨਹੀਂ, ਬੰਦਿਆਂ ਨੂੰ ਫੋਨ ਕਰੀ ਗਏ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਇਹ ਚੀਜ਼ ਬਈ ਅਸੀਂ ਮੰਨ ਕੇ ਚੱਲੇ ਸੀ ਵੀ ਯਾਰ ਕੁਛ ਮਰਜ਼ੀ ਹੋ ਜੇ, ਸਾਡੇ ਕੋਲੇ ਬਈ ਆਪਦੇ ਕੋਲੇ 3-4 ਗੱਡੀਆਂ ਨੇ, ਉਹ ਨੋਵਾ ਗੱਡੀ ਸਪੈਸ਼ਲ ਇਹ ਕੰਮ ਨੂੰ ਰੱਖੀ ਹੈ, ਚਰਖੀ ਦਾਦਰੀਆਂ ਤੱਕ, ਦਿੱਲੀਆਂ ਤੱਕ, ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ ਕਿਸੇ ਨੂੰ ਪਹੁੰਚਦੇ ਨਾ ਬਈ, ਕਦੇ ਤੇਲ ਦੇਖਿਆ ਕੁਛ ਨਹੀਂ ਦੇਖਦੇ, ਟੈਂਕੀ ਫੁੱਲ ਕਰਾ ਲੈਂਦੇ ਆ
ਬਿਲਕੁਲ ਵੈਰੀ ਗੁੱਡ। ਵੀ ਆਪਣੇ ਕੋਲੋਂ ਜਿਹੜਾ ਟਰੈਕਟਰ ਮੋਡੀਫਿਕੇਸ਼ਨ ਹੋ ਕੇ ਕਿਸੇ ਵੀ ਕੋਨੇ 'ਚ ਗਿਆ ਚਲਾ ਹੈ, ਉੱਥੇ ਆਪਾਂ ਮਗਰ ਪਹੁੰਚਣਾ ਹੀ ਹੈ।
ਕਿਸੇ ਵੀ ਕੋਨੇ 'ਚ ਬਈ ਯਾਰ ਫੁੱਲ ਜ਼ਿੰਮੇਵਾਰੀ ਚੱਕਦੇ ਆ ਨਾ ਬਈ। ਤੈਨੂੰ ਐਂ ਕਹੀਏ, ਬਾਈ ਦਾ ਫੋਨ ਆਇਆ ਮੈਨੂੰ ਕਹਿੰਦਾ ਬਈ ਐਂ ਦਿੱਕਤ ਨਾ, ਇਹਨੂੰ ਐਂ ਕਹੀਏ ਵੀ ਤੈਨੂੰ ਵਹਿਮ ਲੱਗਦਾ, ਐਂ ਵੀ ਨਹੀਂ ਕਹਿੰਦੇ, ਜਾ ਕੇ ਤਸੱਲੀ ਕਰਾ ਕੇ ਜਾਵਾਂ ਵੀ ਜਿਹੜੀ ਦਿੱਕਤ ਹੋਊ ਕੱਢ ਕੇ ਬਈ ਜਮਾ ਅਗਲੇ ਕੋਲੇ ਖੜ ਕੇ।
ਬਿਲਕੁਲ।
ਸਾਡਾ ਅਸੀਂ ਅੱਜ ਮੈਂ ਵੀਡੀਓ ਵੀ ਪਾਈ ਐ, ਕੈਥਲ ਨਾਲ ਮੁੰਡਾ ਸੀ, ਉਹਨੇ ਆਤੋਂ ਸੁਪਰ ਪਲੱਸ ਕਰਾਇਆ ਸੀਗਾ, ਉਹ ਕਹਿੰਦਾ ਯਾਰ ਡੀਜ਼ਲ ਦੀ ਬਾਹਲੀ ਦਿੱਕਤ ਆਉਂਦੀ ਆ, ਕੋਈ ਆ ਗਈ ਹੋਣੀ ਕੁਦਰਤੀ ਹੈ ਨਾ, ਕਈ ਵਾਰੀ ਪੰਪ ਦਾ ਕੋਈ ਪਲੰਜਰ ਦਿੱਕਤ ਆ ਜਾਂਦੀ।
ਅੱਛਾ ਜੀ,
ਉਹਦੇ ਕੋਲੇ ਬਈ ਅਸੀਂ ਜਾ ਕੇ ਉੱਥੇ ਸਪੈਸ਼ਲ ਪੰਪ ਬਦਲ ਕੇ ਬੈਠ ਕੇ ਅੱਧਾ ਕਿੱਲਾ ਬਹਾ ਕੇ ਟੈਂਕੀ ਭਰ ਕੇ ਮਿਣ ਕੇ, ਜਦੋਂ ਉਹਨੇ ਐਂ ਕਹਤਾ ਫੇਰ ਪਵਾ ਕੇ ਤੇਲ ਜਿੰਨਾ ਉਹਨੂੰ ਚਾਹੀਦਾ ਸੀ ਵੀ ਇੰਨਾ ਖਾਵੇ, ਉਹਨਾਂ ਖਵਾ ਕੇ ਫੇਰ ਆਇਆ ਬਈ।
ਖਾਣਾ। ਬਾਕੀ ਬਈ ਮੋਡੀਫਿਕੇਸ਼ਨ ਦਾ ਫਾਇਦਾ ਹੀ ਤਾਂ ਹੈ ਵੀ ਆਪਾਂ ਖਰਚਾ ਘਟੇ, ਟਰੈਕਟਰ 'ਚ ਜ਼ੋਰ ਵਧੇ, ਤੇ ਜੇ ਖਰਚਾ ਵੱਧ ਜਾਣਾ ਤਾਂ ਫਿਰ ਮੋਡੀਫਾਈ ਕਾਹਦਾ ਕੀਤਾ?
ਹੂੰ ਹੂੰ ਸੋਨੂੰ ਬਾਈ ਇੱਕ ਇਹ ਵੀ ਮੈਂ ਥੋੜੀ ਜਿਹੀ ਮੰਨ ਲਾ ਗੱਲ ਕਲੀਅਰ ਕਰਦਾ ਤੁਹਾਡੀ ਵੀਡੀਓ 'ਚ ਖਰਚੇ ਵਾਲੀ। ਜਿਵੇਂ ਹੁਣ ਆਪਣੇ ਕੋਲੇ ਆਹ ਟਰੈਕਟਰ ਆ ਜੀ, ਜੇ ਤੁਸੀਂ ਇਹਨੂੰ ਪਹਿਲੇ ਗੇਅਰ 'ਚ ਮੰਨ ਲਓ 1700-1800 ਤੇ ਚਲਾਓਗੇ ਸਟੈਂਡਰਡ ਗੇਅਰ 'ਚ, ਹਰੇਕ ਟਰੈਕਟਰ ਦਾ ਇੱਕ ਸਟੈਂਡਰਡ ਗੇਅਰ ਹੁੰਦਾ, ਜਿਵੇਂ ਇਹਦਾ ਪਹਿਲਾ ਗੇਅਰ ਦਾ ਸਾਰਾ ਚਾਲ ਸਹੀ ਆ, ਤੁਸੀਂ 1700-1800 ਤੇ ਚਲਾਓਗੇ ਤੇ 11 ਦੀ ਥਾਂ ਤੇ 15 ਹਲ ਪਾ ਲਿਓ ਚਾਹੇ, ਟਰੈਕਟਰ ਸਹੀ ਐਵਰੇਜ ਦੇਊਗਾ।
ਹਾਂਜੀ ਹਾਂਜੀ ਜੀ,
ਜੇ ਤੁਸੀਂ ਇਹਦਾ ਦੂਜਾ ਲਾਓਗੇ ਬਾਈ ਜੀ, ਦੂਜੇ 'ਚ ਇਹ ਐਵਰੇਜ ਨਹੀਂ ਦਿੰਦਾ, ਤੁਹਾਡਾ ਕੰਮ ਨਿਬੇੜੂ। ਇੱਕ ਚੀਜ਼ ਕਰੂਗਾ, ਜਾਂ ਤਾਂ ਤੁਹਾਡਾ ਸਮਾਂ ਘਟਾਊਗਾ ਜਾਂ ਤੁਹਾਨੂੰ ਐਵਰੇਜ ਦੇਊਗਾ।
ਹਾਂ ਬਿਲਕੁਲ ਵੀ ਜਨਾਬ,
ਜਿਵੇਂ ਹੁਣ ਮੰਨ ਲਓ ਕਈ ਵੀਰ, ਮੰਨ ਲਓ ਸਾਡੇ ਕੋਲ ਵੀ ਜਿਵੇਂ ਹੁਣ 100 ਟਰੈਕਟਰ ਕਰਦਾ, ਉਹ 'ਚ ਇੱਕ ਦੋ ਕੇਸ ਇਹੋ ਜਿਹੇ ਆ ਜਾਂਦੇ ਆ, ਅਗਲਾ ਕਹਿੰਦਾ ਯਾਰ ਐਵਰੇਜ ਘੱਟ ਆ, ਵੀ ਤੇਲ ਜ਼ਿਆਦਾ ਖਾਂਦਾ। ਉੱਥੇ ਬਾਈ ਜੇ ਆਪਾਂ ਡੀਪਲੀ ਜਾਂਦੇ ਆ ਵੀ ਯਾਰ ਐਵਰੇਜ ਕਿਉਂ ਘੱਟ ਆ, ਤਾਂ ਉਹ 'ਚ ਇਹ ਕਾਰਨ ਨਿਕਲਦਾ ਵੀ ਉਹ ਬੰਦਾ ਕੀ ਕਰਦਾ ਵੀ ਜਾਂ ਤਾਂ ਗੇਅਰ ਵੱਡਾ ਲਾ ਲੈਂਦਾ, ਉਹ ਕਹਿੰਦਾ ਵੀ ਦੂਜੇ 'ਚ ਵੀ ਚੱਲੇ, ਸਕੰਜਾ ਵੀ ਲੱਗੇ ਤੇ ਐਵਰੇਜ ਵੀ ਦੇਵੇ।
ਬਿਲਕੁਲ, ਹਾਂ ਸਾਰੀਆਂ ਨਹੀਂ, ਹਾਂ
ਉਹ ਗੱਲਾਂ ਮੰਨ ਲਓ ਫਿਰ ਨਹੀਂ ਸਹੀ ਪੈਂਦੀਆਂ। ਐਵਰੇਜ ਕਦੇ ਵੀ ਟਰੈਕਟਰ ਸੇਮ ਕੰਡੀਸ਼ਨ 'ਚ ਦੇਊਗਾ। ਜਿਵੇਂ ਮੰਨ ਲਓ ਤੁਸੀਂ ਕਹਿਤਾ ਵੀ ਆਹ ਯਾਰ ਨਵਦੀਪ ਮੇਰਾ ਨਵਾਂ ਟਰੈਕਟਰ ਆ, ਇਹ 4 ਲੀਟਰ ਖਾਂਦਾ ਹਲਾਂ ਤੇ, ਠੀਕ ਹੈ, ਪਹਿਲੇ ਗੇਅਰ 'ਚ 1800 ਚੱਕਰ ਤੇ।
ਬਿਲਕੁਲ,
ਸੋਨੂੰ ਅਸੀਂ ਇਹੀ ਟਰੈਕਟਰ ਮੋਡੀਫਾਈ ਕਰਕੇ ਦਿੱਤਾ, ਤੁਸੀਂ ਜਦੋਂ ਮੋਡੀਫਾਈ ਕਰਤਾ 1800 ਚੱਕਰ ਤੇ ਪਹਿਲੇ ਗੇਅਰ 'ਚ, ਇਹ ਘੱਟੋ ਘੱਟ 2.5 ਜਾਂ 2 ਲੀਟਰ ਖਾਊਗਾ ਜੇ 4 ਖਾਂਦਾ ਤੇ, ਠੀਕ ਹੈ।
ਓਕੇ, ਇਧਰ
ਜੇ ਮੰਨ ਲਓ ਵੀ ਤੁਸੀਂ ਕਹੋਗੇ ਵੀ ਇਹ ਤੇਲ ਵੱਧ ਖਾਂਦਾ ਤਾਂ ਤੁਹਾਡਾ ਸਮਾਂ ਬਚਾਊਗਾ, ਤੁਸੀਂ ਇਹਨੂੰ ਤੇਜ਼ ਕਰੋ, ਤੇਜ਼ ਮੰਨ ਲਓ ਜਾਂ RPM ਵੱਧ ਤੇ ਚਲਾਉਂਗੇ, ਸਮਾਂ ਬਚਾਊਗਾ, ਸੇਮ ਕੰਡੀਸ਼ਨ ਤੇ ਐਵਰੇਜ ਦੇਊਗਾ।
ਦੇਊਗਾ। ਤੇ ਕਿੰਨੇ ਬੰਦੇ ਟੀਮ ਤੁਹਾਡੇ? ਸਾਰੇ ਬੰਦੇ ਵੀ ਭਰਾਵਾਂ ਦੀ ਟੀਮ ਹੈ ਤੁਹਾਡੀ?
ਮੰਨ ਲਓ ਹੈਗੇ ਜੀ 8-10 ਜਣੇ ਅਸੀਂ।
8-10 ਜਣੇ।
ਹਾਂ।
ਚਲੋ ਬੜੀ ਵਧੀਆ ਗੱਲ। ਚਲੋ ਯਾਰ ਨਾਲੇ ਤਾਂ ਧਿਆਨੇ ਲੱਗੇ ਆ, ਆਪਦੀ ਖੇਤੀ ਵੀ ਦੇ ਨਾਲ ਕੀਤੀ ਜਾਂਦੇ, ਤੇ ਬਾਕੀ ਸ਼ੌਂਕ ਵੀ ਆਪਦਾ ਜਿਹੜਾ ਪੂਰਾ।
ਹੂੰ ਹੂੰ ਸ਼ੌਂਕ ਵੀ ਆ, ਹਾਂ।
ਤੇ ਬਾਕੀ ਨਵਦੀਪ ਆਪਾਂ ਰੇਟ ਦੀ ਤੇ ਨਹੀਂ ਮੈਂ ਤੁਹਾਡੇ ਕੋਲ ਗੱਲ ਕਰਦਾ ਵੀ ਕਿੰਨੇ ਤੁਸੀਂ ਲੈਂਦੇ ਜੇ, ਕੀ ਗੱਲਬਾਤ, ਤੇ ਜਿਹੜੀ ਬੁਕਿੰਗ ਕਰਾਉਣੀ ਕੋਈ ਟੋਕਨ ਮਨੀ ਵਗੈਰਾ ਪਹਿਲਾਂ?
ਹਾਂ ਬਾਈ, ਉਹ 'ਚ ਆਪਣਾ ਮੰਨ ਲਓ ਕੀ ਕਰਦੇ ਆਂਗੇ, ਜਿਵੇਂ ਤੁਸੀਂ ਸਾਨੂੰ ਬੁੱਕ ਕਰਵਾਉਣਾ, ਸਾਡਾ ਨੰਬਰ ਦਿੱਤਾ ਹੁੰਦਾ ਬਾਈ ਉਹਤੇ ਪੇਜ ਤੇ, ਤੁਸੀਂ ਉਹਤੇ ਫੋਨ ਕਰਕੇ ਜਾਂ WhatsApp ਤੇ ਮੈਸੇਜ ਕਰਕੇ 5000 ਰੁਪਿਆ ਐਡਵਾਂਸ ਪਾ ਕੇ ਆਪਦਾ ਐਡਰੈਸ ਸਾਰਾ ਭੇਜ ਕੇ ਸਾਨੂੰ ਸੈਂਡ ਕਰ ਦਿਓ ਤੇ ਤੁਹਾਨੂੰ ਰਸੀਦ ਮਿਲ ਜੂਗੀ।
ਬਿਲਕੁਲ ਠੀਕ ਹੈ ਜੀ।
ਉਹ ਤੇ ਤੁਹਾਨੂੰ ਡੇਟ ਲਿਖੀ ਹੋਊ ਵੀ ਆਹ ਡੇਟ ਨੂੰ ਟਰੈਕਟਰ ਐਂਟਰ ਕਰੋ।
ਅੱਛਾ ਜੀ, ਬਿਲਕੁਲ ਜੀ।
ਹਾਂਜੀ
ਤੇ ਬਾਕੀ ਹੁਣ ਇੱਕ ਵਾਰੀ ਗੇੜਾ ਕਢਵਾਈਏ ਸੁੱਖੇ ਤੋਂ ਵੀ।
ਹਾਂ, ਕਢਵਾ ਦਿਓ ਜੀ।
ਇੱਕ ਨਹੀਂ ਯਾਰ ਇਹ ਹਾਂ
ਫਿਟਿੰਗ ਚੈੱਕ ਕਰਾ ਦਈਏ।
ਆਇਆ ਕੋਈ ਨਾਲ ਬਹਿ ਜਾ ਮੇਰੇ, ਆ ਜਾ।
ਹਾਂ
ਵਾਹ ਵਾਹ, ਕੋਈ ਨਹੀਂ।
ਆ ਜਾ
ਉਹ ਹੋ ਜਾ ਐਵੇਂ ਕਿਉਂ ਯਾਰ, ਬੰਦਾ ਸੰਗਦਾ ਹੈ ਸਾਡਾ।
ਆ ਜਾ ਹੈ।
ਬਾਕੀ ਮਿੱਤਰੋ ਕੱਲੀ ਇੱਕ ਜਿਵੇਂ ਕਹਿ ਦੇ ਨਾ
ਫਿਟਿੰਗ ਇਹਦੇ
ਹਾਂ, ਫਿਟਿੰਗ ਚੈੱਕ ਕਰਾ ਦੇ।
ਹੈ ਦੂਜਾ ਮਨਦੀਪ ਵੀਰੇ, ਦਰਸ਼ਕੋ ਬਾਕੀ ਇੱਕ ਲਾਇਬ੍ਰੇਰੀ ਹੈ ਭਰਾ, ਗੱਲਾਂ ਕੀਤੀਆਂ, ਦੱਸਿਆ ਸਾਰਾ ਕੁਝ, ਕੱਲਾ ਪੈਸੇ ਲਈ ਨਹੀਂ, ਸ਼ੌਂਕ ਲਈ ਵੀ ਕੋਈ ਕੰਮ ਹੁੰਦੇ ਨੇ।
ਹਾਂਜੀ। ਬਾਕੀ ਬਾਈ ਜੀ ਇਹ ਗੱਲ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਵੀ ਮੇਰੇ ਕੋਲੇ ਕਈ ਵੀਰ ਆਪਣੇ ਆਉਂਦੇ ਵੀਡੀਓ ਬਣਾਉਣਾ ਨਾ, ਮੈਂ ਕਦੇ ਕਿਸੇ ਨੂੰ ਐ ਨਹੀਂ ਕਿਹਾ ਵੀ ਤੂੰ ਪਹਿਲਾਂ ਮੈਥੋਂ ਆਹ ਪੁੱਛੀ ਆਹ ਪੁੱਛੀ। ਯਾਰ ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ ਇੰਜਨ ਦਾ, ਕਿਸੇ ਗੱਲ ਦਾ, ਤੁਹਾਨੂੰ ਅੱਧੇ ਸਕਿੰਟ 'ਚ ਜਵਾਬ ਆਊਗਾ।
ਬਿਲਕੁਲ
ਕੋਈ ਐ ਨਹੀਂ ਵੀ ਯਾਰ ਇਹ ਕੀ ਪੁੱਛ ਲਿਆ।
ਵੀ ਆਪਾਂ ਲਿਖਤੀ ਸਵਾਲਾਂ ਦੇ ਜਵਾਬ ਹੀ ਦੇਣੇ ਨੇ।
ਹਾਂ, ਵੀ ਆਪਾਂ ਪਹਿਲਾਂ ਡਿਸਕਸ ਕਰੀਏ ਇੰਟਰਵਿਊ ਕਰਨ ਤੋਂ ਪਹਿਲਾਂ ਵੀ ਆਹ ਪੁੱਛੀ ਮੈਥੋਂ, ਆਹ ਮੈਂ ਦੱਸੂ, ਜੋ ਮਰਜ਼ੀ ਪੁੱਛ ਲੈ ਯਾਰ, ਜਿਵੇਂ ਚਾਹੇ ਬਿਨਾਂ ਕੈਮਰੇ ਤੋਂ ਪੁੱਛ ਲੈ।
ਬਿਲਕੁਲ ਨਹੀਂ ਬਾਈ, ਅਸੀਂ ਤਾਂ ਆਪ ਹੁਣ ਜੇ ਚਸਕਾ ਪਿਆ, ਚਲੋ ਮਹਾਰਾਜ ਦੀ ਕਿਰਪਾ ਨਾਲ ਸਰਪੰਚੀ ਵੀ ਪਿੰਡ ਦੀ ਇਸ ਵਾਰ ਆਪਣੇ ਕੋਲੇ ਵੀ ਗੱਲ ਯਾਰ ਜੱਟ ਸੌਦਾ ਸਿਰਾ, ਗੱਲ ਇਹ ਨਹੀਂ ਵੀ ਪਹਿਲਾਂ ਕਾਪੀ ਤੇ ਲਿਖ ਲਓ ਤੇ ਪੁੱਛ ਲਓ।
ਹੂੰ ਨਾ ਯਾਰ ਜਿਵੇਂ ਮਰਜ਼ੀ ਯਾਰ ਬਾਈ।
ਕਿਹੜੇ ਕਿਹੜੇ ਗੇਅਰ 'ਚ ਹੁਣ ਇਹ ਚੱਲਦਾ ਪਿਆ ਜੀ? ਇਹ 11 ਹਲਾਂ ਦੇ, 11 ਹਲਾਂ ਦੇ ਕਿ
ਇਹ ਬਾਈ ਜੀ ਜਿਵੇਂ ਹੁਣ ਕਿਵੇਂ 11 ਹਲਾਂ ਦੇ ਬਾਈ ਜੀ, ਜਿਵੇਂ ਤੁਸੀਂ ਕੰਟਰੋਲ ਲਾ ਕੇ ਚਲਾਉਣਾ ਤਾਂ ਦੂਜੇ 'ਚ ਵੀ ਚੱਲ ਪਊਗਾ, ਚੌਥੇ ਮੀਡੀਅਮ 'ਚ ਵੀ ਚੱਲ ਪਊਗਾ।
ਓਕੇ,
ਜੇ ਕੰਟਰੋਲ ਤੋਂ ਬਿਨਾਂ ਚਲਾਉਣਾ ਪਹਿਲੇ ਹੈ ਚੱਲੂ, ਜਿਵੇਂ ਟਰੈਕਟਰ ਖੁੱਭਣ ਲੱਗ ਜਾਂਦਾ, ਥੱਲੇ ਸਲਿੱਪ ਲੈਂਦਾ ਆਉਂਦਾ, ਉੱਥੇ ਲੋਡ ਵੱਧ ਜਾਂਦਾ।
ਹਾਂ ਹਾਂਜੀ ਹਾਂਜੀ ਹਾਂਜੀ
ਜਿਵੇਂ ਹੁਣ ਤੁਸੀਂ ਹੈਰੋਂ ਤੇ ਚਲਾਉਣਾ, ਹੈਰੋਂ ਤੇ ਦੂਜੇ 'ਚ ਵੀ ਚੱਲੀ ਜਾਓ ਆਰਾਮ ਨਾਲ, ਬਾਈ ਨੇ ਚਲਾਇਆ ਹੋਣਾ।
ਹਾਂ, ਇਹ ਗੱਲ ਹੈ। ਤੁਹਾਨੂੰ ਹੁਣ ਇੱਕ ਗੱਲ ਬਈ ਮੈਂ ਤੁਹਾਨੂੰ ਥੋੜੀ ਜਿਹੀ ਵੀਡੀਓ 'ਚ ਇੱਕ ਹੋਰ ਦਾ ਇੱਕ ਚੱਕਰਾਂ ਦੀ ਗੱਲ ਕਰਦਾ।
ਬਾਕੀ ਹਾਂਜੀ, ਆਰਪੀਐਮ ਦੀ।
ਜਿਹੜਾ ਬਈ ਨਾ ਹਾਲੈਂਡ ਹੁੰਦਾ, ਦੋ ਪੰਪ ਹੁੰਦੇ ਨੇ, ਜਿਵੇਂ ਹੁਣ ਉਹ ਅਰਜਨ ਦੇ ਲੱਗਿਆ ਇਨਲਾਈਨ ਪੰਪ ਇਹਦੇ ਲੱਗਿਆ rotary pump.
ਜੀ, Rotary pump
rotary ਦੇ ਇਨਲਾਈਨ ਪੰਪ ਦੇ ਡਿਜ਼ਾਈਨ ਦਾ ਫਰਕ ਹੁੰਦਾ। ਇਨਲਾਈਨ ਪੰਪ ਤੁਸੀਂ 1500 ਤੇ ਕਰ ਲਿਆ, ਉਹਦੇ ਮਗਰ ਲੋਡ ਜਾਇਜ਼ ਹੈ ਤਾਂ ਉਹ 1500 ਤੇ ਸੂਈ ਚੱਲੀ ਜਾਊਗੀ।
ਜੀ, ਜੀ।
ਰੋਟਰੀ ਪੰਪ ਤੁਸੀਂ ਮੰਨ ਲਓ 1500 ਤੇ ਕਰ ਲਿਆ, ਲੋਡ ਜਾਇਜ਼ ਆ ਮਗਰ, ਤਾਂ ਇਹ 1400 ਜਾਂ 13 1350 ਤੇ ਆ ਜਾਊ।
ਠੀਕ ਹੈ ਜੀ।
ਕਿਉਂਕਿ ਇਹਦਾ ਬਾਈ ਜੀ ਡਿਜ਼ਾਈਨ ਹੀ ਇਹ ਹੈ ਵੀ ਇਹਨੇ ਲੋਡ ਦੇ ਹਿਸਾਬ ਨਾਲ 2 2.5 3, ਮੰਨ ਲਓ 100 ਤੋਂ ਲੈ ਕੇ 300 ਰੁਪਏ ਦੇ ਵਿੱਚ ਪਿੱਛੇ ਹੋ ਕੇ ਚੱਲਣਾ।
ਹਾਂ, ਟਰੈਕਟਰ ਕੰਫਰਟੇਬਲ ਹੋਊਗਾ ਪੂਰਾ
ਬਾਕੀ ਗੱਲ ਇਹ, ਹਾਂ, ਇਹ ਗੱਲ ਹੋ, ਜਿਵੇਂ ਹੁਣ 1500 ਤੇ ਕਰ ਲਿਆ, ਲੋਡ ਪਾਤਾ ਤੁਸੀਂ 2000 ਤੇ ਕਰ ਲਿਆ, ਮੰਨ ਲਓ ਲੋਡ ਪਾਤਾ, ਟਰੈਕਟਰ 1700 ਤੇ ਚੱਲੀ ਜਾਂਦਾ।
ਜੀ।
ਜੇ ਤੁਸੀਂ 1700 ਤੇ ਰੇਸ ਦਿਓਗੇ, ਰੇਸ ਅੱਗ ਵਾਂਗੂ ਫੜੂ ਟਰੈਕਟਰ।
ਹਾਂ,
ਉਤੋਂ ਇਹ ਪਤਾ ਲੱਗਦਾ ਵੀ ਟਰੈਕਟਰ ਅੰਡਰ ਲੋਡ, ਓਵਰਲੋਡ ਨਹੀਂ ਹੈਗਾ। ਜੇ ਓਵਰਲੋਡ ਉਹ ਰੇਸ ਨਹੀਂ ਫੜਦਾ।
ਹਾਂ, ਰੇਸ ਨਹੀਂ ਫੜਨੀ, ਟਰੈਕਟਰ ਦਬੇਗਾ,
ਜੇ ਇਨਲਾਈਨ ਪੰਪ 200 ਚੱਕਰ ਤੋੜ ਗਿਆ ਤਾਂ ਮੁੜ ਕੇ ਬਾਈ ਰੇਸ ਨਹੀਂ ਫੜਦਾ, ਫੜਦਾ ਨਹੀਂ।
ਨਹੀਂ ਫੜਦੇ। ਬਿਲਕੁਲ ਸਹੀ ਗੱਲ ਹੈ।
ਇਹ ਮੰਨ ਲਾ ਬਹੁਤ ਵੀਰ ਸਾਡੋਂ ਪੁੱਛਦੇ ਆ ਵੀ ਬਾਈ ਯਾਰ ਚੱਕਰ ਦਾ ਚੱਕਰ ਤੋੜਨ ਨੂੰ ਹਟ ਜੂ। ਸਾਡੇ ਕੋਲ ਇਹ ਵੀ ਸੈਟਿੰਗ ਆ ਵੀ ਇਹਨੂੰ ਵੀ ਚੱਕਰ ਤੋੜਨ ਨੂੰ ਹਟਾ ਦਾਂਗੇ। ਗੱਲ ਕਰ ਫਿਰ ਡੀਜ਼ਲ ਐਵਰੇਜ ਨਹੀਂ ਦਿੰਦਾ।
ਡੀਜ਼ਲ ਸਾਰੇ ਬੰਨੇ ਆਪਾਂ ਸਾਰਾ ਕੁਝ ਵੇਖ ਕੇ ਕਰਦੇ ਹਾਂ।
ਹਾਂ, ਬਾਕੀ ਵੀ ਕਹਿਣ ਦਾ ਭਾਵ ਪੰਜਾਬੀ 'ਚ ਇਹ ਗੱਲ ਆ ਵੀ ਰੂਟਰ ਪੰਪ ਬਾਈ ਜੀ 100 ਤੋਂ ਲੈ ਕੇ 300 ਦੇ ਵਿੱਚ ਚੱਕਰ ਇਹਨੇ ਤੋੜਨੇ ਤੋੜਨੇ ਨੂੰ ਜ਼ਰੂਰੀ ਆ।
ਠੀਕ ਹੈ ਜੀ।
ਸਾਡੇ ਨਾਲ ਗੱਲ ਹੋਈ ਸੀ, ਅਸੀਂ ਮੰਨ ਲਓ ਚੱਕਰ ਤੋੜਨ ਨੂੰ ਹਟਾ ਤੇ ਕਸਟਮਰ ਦਾ ਫੋਨ ਆਇਆ, ਕਹਿੰਦਾ ਬਈ ਐਵਰੇਜ ਨਹੀਂ ਦਿੰਦਾ। ਫਿਰ ਬੌਸ 'ਚ ਗੱਲ ਕਰੀ, ਉਹ ਕਹਿੰਦੇ ਬਈ ਇਹਦਾ ਜਮਾਂਦਰੂ ਡਿਜ਼ਾਈਨ ਆ, ਇਹ ਚੱਕਰ ਤੋੜੂਗਾ ਫੇਰ ਐਵਰੇਜ ਦੇਊਗਾ, ਜੇ ਇੰਨੇ ਤੋੜੂ ਇਹ।
ਓਕੇ, ਠੀਕ ਹੈ ਜੀ।
ਬਾਕੀ ਇਹ ਗੱਲ ਆ ਵੀ ਜਦੋਂ ਚੱਲੂ ਤਾਂ।